ਕਿ ਹਰਜੋਤ ਬੈਂਸ ਸਾਹਿਬ ਨੂੰ ਨਾ ਇਲਾਕੇ ਦੇ ਵਿੱਚ ਲੋਕਾਂ ਨੇ ਬੜੀ ਉਮੀਦਾਂ ਦੇ ਨਾਲ ਵੋਟਾਂ ਪਾਈਆਂ ਸੀ, ਕਿਉਂਕਿ ਲੋਕ ਪਿਛਲੇ ਜਿਹੜੇ ਸਾਡੇ ਹਲਕਾ ਵਿਧਾਇਕ ਰਹੇ ਨੇ ਉਹਨਾਂ ਦੀ ਕਾਰਗੁਜ਼ਾਰੀ ਤੋਂ ਇੰਨੇ ਕੁ ਪਰੇਸ਼ਾਨ ਸੀਗੇ।
ਤੁਹਾਡੀ ਪਾਰਟੀ ਦੇ ਸੀ।
ਚਲੋ ਮੇਰੀ ਪਾਰਟੀ ਦੇ ਸੀ, ਪਰ ਲੋਕ ਪਰੇਸ਼ਾਨ ਬਹੁਤ।
ਲੋਕ
ਦੇਖੋ, ਐਲਗਰਾਂ ਜਿਹੜਾ ਪੁਲ ਹੈ ਨਾ, ਇਹ ਜੇ ਇਹਦੀ ਅੱਜ ਸਥਿਤੀ ਖਰਾਬ ਹੋਈ ਹੈ, ਐਲਗਰਾਂ ਪੁਲ ਦੀ ਸਥਿਤੀ ਖਰਾਬ ਹੋਈ ਹੈ ਮਾਈਨਿੰਗ ਦੇ ਕਰਕੇ। ਮਾਈਨਿੰਗ ਉੱਥੇ ਇਲੀਗਲ ਹੋਈ, ਪੁਲ ਦੇ ਵਿੱਚ ਕਰੈਕਸ ਆ ਗਏ ਔਰ ਉਹ ਪੁਲ ਨੂੰ ਬੰਦ ਕਰਨਾ ਪੈ ਗਿਆ।
ਜੀ। ਪਰ ਗੱਲ ਤਾਂ ਫਿਰ ਉੱਥੇ ਆ ਕੇ ਖੜਦੀ ਹੈ, ਉਹ ਤਾਂ ਫਿਰ ਪਿਛਲੀ ਸਰਕਾਰਾਂ ਦੇ ਕਹਿੰਦੇ ਵੀ ਉਹਨਾਂ ਦੀ ਨਾਕਾਮੀਆਂ ਸੀ।
ਦੇਖੋ, ਪਿਛਲੀ ਸਰਕਾਰ ਦੀ ਨਾਕਾਮੀ ਸੀਗੀ, ਲੋਕਾਂ ਨੇ ਪਿਛਲੀ ਸਰਕਾਰ ਨੂੰ ਰਿਜ਼ਲਟ ਦਿੱਤਾ ਔਰ ਇਸ ਹੁਣ ਨਵੀਂ ਸਰਕਾਰ ਨੂੰ ਕੀ ਚਾਹੀਦਾ ਸੀ ਕਿ ਅਗਰ ਪੁਲ ਦੇ ਵਿੱਚ ਕਰੈਕਸ ਆ ਗਏ ਹੈ ਤਾਂ ਉਹ ਪੁਲ ਨੂੰ ਬੰਦ ਕਰਨ ਦੀ ਬਜਾਏ ਉਹਦੀ ਰਿਪੇਅਰ ਕਰਾਓ।
ਜੀ। ਪਰ ਮਾਈਨਿੰਗ ਤਾਂ ਜਿਹੜੀ ਮੌਜੂਦਾ ਸਰਕਾਰ ਕਹਿੰਦੀ ਆ ਰਹੀ ਹੈ ਕਿ ਹਾਂ ਪਿਛਲੀ ਸਰਕਾਰਾਂ ਦੀ ਦੇਣ ਹੈ, ਚਾਹੇ ਮਾਈਨਿੰਗ ਹੋਈ ਚਾਹੇ ਕ੍ਰਾਈਮ ਹੋਇਆ, ਵੀ ਪਿਛਲੀ ਸਰਕਾਰਾਂ ਦੀ ਦੇਣ ਹੈ ਵੀ ਅਸੀਂ ਭੁਗਤ ਰਹੇ ਹਾਂ।
ਦੇਖੋ, ਜੇ ਪਿਛਲੀ ਸਰਕਾਰਾਂ ਦੀ ਦੇਣ ਹੈ ਤਾਂ ਨਵੀਂ ਸਰਕਾਰ ਨੂੰ ਇਹ ਚਾਹੀਦਾ ਸੀ ਕਿ ਅਸੀਂ ਇਸ ਚੀਜ਼ ਨੂੰ ਆ ਕੇ ਬੰਦ ਕਰੀਏ।
ਜੀ।
ਪਿਛਲੀ ਸਰਕਾਰ ਦੀ ਅਗਰ ਇਹ ਦੇਣ ਸੀ, ਅਗਰ ਪਿਛਲੀ ਸਰਕਾਰ ਦੀਆਂ ਗਲਤੀਆਂ ਸੀ, ਤਾਂ ਹੀ ਤਾਂ ਲੋਕਾਂ ਨੇ ਪਿਛਲੀ ਸਰਕਾਰ ਨੂੰ ਹਰਾਇਆ ਔਰ ਨਵੀਂ ਸਰਕਾਰ ਪੰਜਾਬ 'ਚ ਬਣਾਈ।
ਜੀ।
ਲੋਕ ਸਿਸਟਮ ਤੋਂ ਪਰੇਸ਼ਾਨ ਸੀ ਨਾ, ਇਸ ਕਰਕੇ ਲੋਕਾਂ ਨੇ ਨਵੀਂ ਸਰਕਾਰ ਜਿਹੜੀ ਹੈ ਪੰਜਾਬ 'ਚ ਚੁਣ ਕੇ ਲੈ ਕੇ ਆਂਦੀ ਨਾ।
ਸਰਕਾਰ ਕਹਿੰਦੀ ਅਸੀਂ ਪੰਜਾਬ ਨੂੰ ਟੋਲ ਮੁਕਤ ਕਰਾਂਗੇ, ਟੋਲ ਬੰਦ ਵੀ ਕੀਤੇ ਨੇ ਤੇ ਨੱਕੀਆਂ ਟੋਲ ਪਲਾਜ਼ਾ ਜਿਹੜੇ ਤੁਹਾਡੇ ਰਾਹ 'ਚ ਪੈਂਦਾ ਨਿੱਤ ਦੇ ਰਾਹ 'ਚ, ਮਤਲਬ ਉਹ ਬੰਦ ਵੀ ਹੋਇਆ ਆ ਤੇ ਉਹਦੇ ਬੂਥ ਜਿਹੜੇ ਉੱਥੇ ਦੇ ਉੱਥੇ ਖੜੇ ਨੇ, ਉਸ ਬਾਰੇ ਕੀ ਕਹਿਣਾ ਚਾਹੋਗੇ ਜੀ?
ਹੂੰ ਬਿਲ ਤੁਹਾਡੀ ਇਹ ਗੱਲ ਬਿਲਕੁਲ ਠੀਕ ਹੈ। ਮੈਂ ਡੇਲੀ, ਕਿਉਂਕਿ ਮੇਰਾ ਬਿਜ਼ਨਸ ਹੋਣ ਕਰਕੇ ਰੋਪੜ, ਅਨੰਦਪੁਰ ਸਾਹਿਬ, ਨੰਗਲ ਮੇਰਾ ਡੇਲੀ ਅਪ ਡਾਊਨ ਕਰਨਾ ਪੈਂਦਾ ਔਰ ਮੇਰੇ ਡੇਲੀ ਰਸਤੇ ਦੇ ਵਿੱਚ ਨੱਕੀਆਂ ਟੋਲ ਪਲਾਜ਼ਾ ਆਉਂਦਾ ਔਰ ਜਦੋਂ ਮੈਂ ਉੱਥੋਂ ਲੰਘਦਾ ਨਾ ਡੇਲੀ, ਮੈਂ ਇੱਕ ਦਿਨ ਤਾਂ ਉੱਥੇ ਰੁਕ ਕੇ ਉਹਦੀ ਵੀਡੀਓ ਵੀ ਬਣਾਈ, ਪਰ ਮੇਰਾ ਦਿਲ ਕੀਤਾ ਕਿ ਮੈਂ ਉੱਥੇ ਨਾ ਵੀਡੀਓ ਬਣਾ ਕੇ ਭੇਜਾਂ, ਜਿਹੜਾ ਉਹ ਭਗਵੰਤ ਮਾਨ ਸਾਹਿਬ ਨੇ ਨੰਬਰ ਜਾਰੀ ਕੀਤਾ ਹੋਇਆ ਨਾ ਟੋਲ ਫ੍ਰੀ, ਕਿ ਦੇਖੋ ਤੁਸੀਂ ਆਪ ਆ ਕੇ ਇੱਥੇ ਮੀਡੀਆ ਦੇ ਮੂਹਰੇ ਬਹਿ ਕੇ ਇਹ ਟੋਲ ਪਲਾਜ਼ਾ ਬੰਦ ਕਰਾ ਕੇ ਗਏ ਸੀ।
ਜੀ ਬਿਲਕੁਲ।
ਅੱਜ ਉਸ ਟੋਲ ਪਲਾਜ਼ਾ ਦੇ ਉਸ ਏਰੀਏ ਦੇ ਹਾਲਾਤ ਇਦਾਂ ਦੇ ਆ, ਉੱਥੇ ਡੇਲੀ ਐਕਸੀਡੈਂਟ ਹੁੰਦੇ ਨੇ। ਤੁਸੀਂ ਮੈਨੂੰ ਆਪ ਕਿਹਾ ਕਿ ਮੁੱਖ ਮੰਤਰੀ ਸਾਹਿਬ ਇਲਾਜ ਕਰਾਉਣ ਲਈ ਅਪੋਲੋ ਜਾ ਰਹੇ ਨੇ ਔਰ ਦਾਅਵਾ ਇਹ ਕਰਦੇ ਨੇ ਕਿ ਆਮ ਆਦਮੀ ਕਲੀਨਿਕ ਦੇ ਵਿੱਚ ਕਰੋੜਾਂ ਬੰਦੇ ਪੰਜਾਬ ਦੇ ਇਲਾਜ ਕਰਾ ਗਏ ਔਰ ਆਮ ਆਦਮੀ ਕਲੀਨਿਕ ਦੇ ਰਾਹੀਂ ਪੰਜਾਬ ਦੀ ਜਿਹੜੀ ਸਿਹਤ ਸਹੂਲਤਾਂ ਉਹਨਾਂ ਦੇ ਵਿੱਚ ਬਹੁਤ ਵੱਡਾ ਸੁਧਾਰ ਹੋਇਆ।
ਹੂੰ।
ਹੁਣ ਤੁਸੀਂ ਦੇਖੋ ਕਿ ਜੇਕਰ ਪੰਜਾਬ ਦੀ ਸਿਹਤ ਸਹੂਲਤਾਂ 'ਚ ਸੁਧਾਰ ਹੋਇਆ ਜਾਂ ਪੰਜਾਬ ਦੇ ਹਸਪੀਟਲਾਂ ਨੂੰ ਤੁਸੀਂ ਸਰਕਾਰੀ ਨੂੰ ਇੰਨਾ ਹੀ ਚੰਗਾ ਕਰ ਦਿੱਤਾ, ਤੇ ਫਿਰ ਤੁਹਾਨੂੰ ਦਿੱਲੀ ਜਾ ਕੇ ਇਲਾਜ ਕਰਾਉਣ ਦੀ ਕਿਉਂ ਲੋੜ ਪਈ?
ਜੀ, ਅੱਜ ਤੁਹਾਨੂੰ ਜਿਸ ਨੌਜਵਾਨ ਦੇ ਨਾਲ ਮਿਲਾਉਣ ਜਾ ਰਹੇ ਹਾਂ ਉਹ ਹੈ ਕਾਂਗਰਸੀ ਆਗੂ ਅਤੇ ਸਮਾਜ ਸੇਵੀ ਪ੍ਰਵੇਸ਼ ਸੋਨੀ, ਜਿਸ ਨੇ ਜਿੱਥੇ ਰਾਜਨੀਤੀ ਦੇ ਵਿੱਚ ਆਪਣਾ ਨਾਮ ਚਮਕਾਇਆ, ਉੱਥੇ ਹੀ ਸਮਾਜ ਸੇਵਾ ਦੇ ਵਿੱਚ ਵੀ ਆਪਣੇ ਕੰਮਾਂ ਕਰਕੇ ਜਾਣਿਆ ਜਾਂਦਾ ਹੈ। ਅੱਜ ਉਹਨਾਂ ਨਾਲ ਖਾਸ ਗੱਲਬਾਤ ਕਰਾਂਗੇ ਤੇ ਜਾਣਾਂਗੇ ਇਲਾਕੇ ਦੇ ਮੁੱਦਿਆਂ ਬਾਰੇ ਉਹਨਾਂ ਦੇ ਕੀ ਵਿਚਾਰ ਨੇ। ਸੋਨੀ ਸਾਹਿਬ, ਸਭ ਤੋਂ ਪਹਿਲਾਂ ਤਾਂ ਸਵਾਗਤ ਤੇ ਨਾਲ ਹੀ ਤੁਹਾਨੂੰ ਮੁਬਾਰਕਬਾਦ, ਤੁਸੀਂ ਜਿਹੜਾ ਰੋਟਰੀ ਕਲੱਬ ਨੰਗਲ ਦੇ ਪ੍ਰਧਾਨ ਬਣੇ ਹੋ।
ਤੇ ਕਲੱਬ ਦੇ ਨਾਲ ਨਾਲ ਤੁਸੀਂ ਸਮਾਜ ਭਲਾਈ ਦੇ ਕੰਮ ਵੀ ਕਰਦੇ ਹੋ। ਤੁਹਾਡੀ ਇੱਕ ਵੀਡੀਓ ਪਿਛਲੇ ਦਿਨੀ ਕਾਫੀ ਵਾਇਰਲ ਹੋਈ, ਜਿਸ 'ਚ ਇੱਕ ਛੋਟੀ ਬੱਚੀ ਨੂੰ ਤੁਸੀਂ ਪੀਜੀਆਈ ਲੈ ਕੇ ਗਏ ਸੀ। ਉਹ ਕੀ ਪੂਰਾ ਮਾਮਲਾ ਸੀ, ਕਿਵੇਂ ਤੁਹਾਡੇ ਧਿਆਨ 'ਚ ਆਇਆ ਤੇ ਹੋਰ ਕਿਹੜੇ ਸਮਾਜ ਭਲਾਈ ਦੇ ਜਿਹੜੇ ਕੰਮ ਹੈ ਤੁਸੀਂ ਲਗਾਤਾਰ ਕਰਦੇ ਰਹੇ ਹੋ?
ਸਭ ਤੋਂ ਪਹਿਲਾਂ ਤਾਂ ਬਹੁਤ ਬਹੁਤ ਧੰਨਵਾਦ ਤੁਹਾਡੇ ਚੈਨਲ ਦਾ। ਸਮਾਜ ਸੇਵਾ ਨੂੰ ਲੈ ਕੇ ਦੇਖੋ, ਮੇਰੀ ਸ਼ੁਰੂ ਤੋਂ ਹਮੇਸ਼ਾ ਇਹ ਕੋਸ਼ਿਸ਼ ਰਹੀ ਹੈ ਕਿ ਚਾਹੇ ਮੈਂ ਰੋਟਰੀ ਕਲੱਬ ਦੇ ਰਾਹੀਂ ਜੁੜ ਕੇ ਜਾਂ ਆਪਣੇ ਨਿੱਜੀ ਜੀਵਨ ਦੇ ਵਿੱਚ ਵੀ ਅਗਰ ਸਮਾਜ ਸੇਵਾ ਦੇ ਪੱਖੀ ਜਾਂ ਕਿਸੇ ਵੀ ਇੱਕ ਅਜਿਹੇ ਇਨਸਾਨ ਦੀ ਜਿਹਨੂੰ ਮਦਦ ਦੀ ਲੋੜ ਹੈ ਔਰ ਮੈਂ ਉਹਦੇ ਕੰਮ ਆ ਸਕਾਂ, ਤੇ ਮੇਰੀ ਇਹ ਕੋਸ਼ਿਸ਼ ਰਹਿੰਦੀ ਹੈ ਕਿ ਮੈਂ ਉਸ ਇਨਸਾਨ ਦੇ ਕੰਮ ਆਵਾਂ। ਕਿਉਂਕਿ ਮੇਰਾ ਦੇਖੋ ਪਰਸਨਲ ਆਪਣੀ ਨਿੱਜੀ ਜ਼ਿੰਦਗੀ ਦੇ ਵਿੱਚ ਇਹ ਮੰਨਣਾ ਹੈ ਕਿ ਸਮਾਜ ਸੇਵਾ ਦੇ ਲਈ ਸਾਨੂੰ ਕਿਸੇ ਪਾਵਰ ਦੀ ਲੋੜ ਨਹੀਂ ਹੈ। ਅਗਰ ਜ਼ਰੂਰੀ ਨਹੀਂ ਕਿ ਕੋਈ ਐਮ ਐਲ ਏ, ਐਮ ਪੀ ਬਣ ਕੇ ਹੀ ਸਮਾਜ ਸੇਵਾ ਕੀਤੀ ਜਾ ਸਕਦੀ ਹੈ। ਸਮਾਜ ਸੇਵਾ ਲਈ ਤੁਹਾਡੇ ਅੰਦਰ ਜਜ਼ਬਾ ਹੋਣਾ ਚਾਹੀਦਾ ਔਰ ਇਹਦੀ ਸਭ ਤੋਂ ਵੱਡੀ ਮਿਸਾਲ ਹੈ ਜਿਹੜਾ ਰੋਟਰੀ ਕਲੱਬ ਹੈ।
ਜੀ।
ਰੋਟਰੀ ਕਲੱਬ ਇੱਕ ਇਸ ਦੁਨੀਆ ਦੀ ਬਹੁਤ ਵੱਡੀ ਸਮਾਜ ਸੇਵੀ ਸੰਸਥਾ ਹੈ। ਰੋਟਰੀ ਕਲੱਬ ਆਪਣੇ ਪੱਧਰ ਤੇ ਔਰ ਰੋਟਰੀ ਕਲੱਬ ਦੇ ਵੱਖ-ਵੱਖ ਜਿਹੜੇ ਕਲੱਬ ਹੈ, ਸਾਰੇ ਦੁਨੀਆ ਦੇ ਵਿੱਚ ਕਲੱਬਸ ਬਣੇ ਹੋਏ ਹੈ, ਉਹ ਬਹੁਤ ਅੱਛੀ ਸਮਾਜ ਸੇਵਾ ਕਰਦੇ ਨੇ। ਔਰ ਮੈਂ ਕਾਫੀ ਲੰਬੇ ਸਮੇਂ ਤੋਂ ਰੋਟਰੀ ਕਲੱਬ ਭਾਖੜਾ ਨੰਗਲ ਦੇ ਨਾਲ ਮੇਰਾ ਪਰਿਵਾਰ ਜੁੜਿਆ ਹੋਇਆ ਤੇ ਮੈਂ ਇੱਕ ਬੜਾ ਅੱਛਾ ਪਲੈਟਫਾਰਮ ਹੈ, ਉਹਦੇ ਰਾਹੀਂ ਬੜਾ ਸਮਾਜ ਦੇ ਵਿੱਚ ਵਿਚਰਨ ਦਾ ਮੌਕਾ ਮਿਲਦਾ ਹੈ, ਲੋਕ ਸੇਵਾ ਕਰਨ ਦਾ ਮੌਕਾ ਮਿਲਦਾ ਹੈ।
ਜੀ।
ਇਸ ਕਲੱਬ ਦੇ ਰਾਹੀਂ ਅਸੀਂ ਵੱਖ-ਵੱਖ ਮੈਡੀਕਲ ਕੈਂਪ, ਲੋਕਾਂ ਦੀ ਸੇਵਾ ਦੇ ਲਈ ਬਲੱਡ ਡੋਨੇਸ਼ਨ ਦੇ ਕੈਂਪਸ ਹੈ ਤੇ ਗਰੀਬ ਸਟੂਡੈਂਟਸ ਦੀ ਮਦਦ ਦੇ ਲਈ ਸਕੂਲਾਂ ਦੇ ਵਿੱਚ ਅਵੇਅਰਨੈਸ ਕੈਂਪਸ ਜਾਂ ਉਹਨਾਂ ਨੂੰ ਜਿਹੜਾ ਜ਼ਰੂਰੀ ਸਟੇਸ਼ਨਰੀ ਦਾ ਸਮਾਨ ਹੁੰਦਾ ਮੁਹੱਈਆ ਕਰਾਉਣ ਦੇ ਲਈ ਜਿਹੜੇ ਕੈਂਪਸ ਹੈ, ਉਹ ਅਸੀਂ ਲਗਾਉਂਦੇ ਰਹਿੰਦੇ ਹਾਂ।
ਜੀ।
ਤੇ ਔਰ ਮੇਰੀ ਆਪਣੇ ਨਿੱਜੀ ਤੌਰ ਤੇ ਵੀ ਇਹ ਕੋਸ਼ਿਸ਼ ਰਹੀ ਹੈ ਹਮੇਸ਼ਾ ਕਿ ਅਗਰ ਮੈਨੂੰ ਰੋਟਰੀ ਕਲੱਬ ਤੋਂ ਹਟ ਕੇ ਵੀ ਕਿਤੇ ਸਮਾਜ ਸੇਵਾ ਦੇ ਵਿੱਚ ਕੋਈ ਪਤਾ ਲੱਗਦਾ ਹੈ ਕਿ ਕਿਸੇ ਵਿਅਕਤੀ ਵਿਸ਼ੇਸ਼ ਨੂੰ ਜ਼ਰੂਰਤ ਹੈ, ਜਿੱਦਾਂ ਹੁਣ ਤੁਸੀਂ ਪਿੱਛੇ ਉਸ ਵੀਡੀਓ ਦੀ ਗੱਲ ਕੀਤੀ, ਉਹਦੇ ਵਿੱਚ ਹੁਣ ਦੇਖੋ ਉਹ ਉਹ ਕਲੱਬ ਦਾ ਉਹਦੇ 'ਚ ਕੋਈ ਮਸਲਾ ਨਹੀਂ ਸੀਗਾ।
ਜੀ।
ਮੈਨੂੰ ਰੋਪੜ ਤੋਂ ਪਤਾ ਲੱਗਿਆ ਕੁਛ, ਆਪਣਾ ਰੋਪੜ ਦੇ ਵਿੱਚ ਸਾਡਾ ਫਰੈਂਡ ਸਰਕਲ ਹੈ, ਉਹਨਾਂ ਦੇ ਥਰੂ ਪਤਾ ਚੱਲਿਆ ਕਿ ਇੱਕ ਬਹੁਤ ਗਰੀਬ ਪਰਿਵਾਰ ਹੈ, ਉਹਨਾਂ ਦੇ ਵਿੱਚ ਬੱਚੀ ਹੈ ਜਿਹਨੂੰ ਬਹੁਤ ਜਿਹੜੀ ਜਿਹਦੀ ਹਾਲਾਤ ਖਰਾਬ ਨੇ ਔਰ ਉਹਨਾਂ ਦੇ ਘਰ 'ਚ ਕੋਈ ਇਨਕਮ ਸੋਰਸ ਨਹੀਂ ਸੀਗਾ। ਉਹਦੇ ਫਾਦਰ ਨਾਲ ਮੈਂ ਮਿਲਿਆ, ਉਹ ਵਿਚਾਰੇ ਬੜਾ ਰੋ ਰਹੇ ਸੀਗੇ ਕਿ ਮੇਰੇ ਕੋਲ ਤਾਂ ਪੈਸੇ ਨਹੀਂ ਇਲਾਜ ਕਰਾਉਣ ਲਈ ਵੀ। ਤੇ ਮੈਂ ਸਭ ਤੋਂ ਪਹਿਲਾਂ ਉਹਨਾਂ ਨੂੰ ਇੱਥੇ ਗੌਰਮੈਂਟ ਹਸਪੀਟਲ ਜਿਹੜਾ ਸਾਡੇ ਰੋਪੜ 'ਚ ਹੈ, ਉੱਥੇ ਚੈੱਕ ਕਰਾਇਆ। ਜਦੋਂ ਉਹਨਾਂ ਨੇ ਕਿਹਾ ਕਿ ਇਹਦਾ ਇਲਾਜ ਜਿਹੜਾ ਹੈਗਾ ਉਹ ਸਿਰਫ ਪੀਜੀਆਈ 'ਚ ਹੀ ਪੋਸੀਬਲ ਹੈ, ਤੇ ਉਦੋਂ ਉਸ ਤੋਂ ਬਾਅਦ ਅਸੀਂ ਉਹਨੂੰ ਪੀਜੀਆਈ ਦੇ ਵਿੱਚ ਵੀ ਐਡਮਿਟ ਕਰਾਇਆ।
ਜੀ।
ਮਤਲਬ ਆਪਣੇ ਪੱਧਰ ਤੇ ਜੋ ਵੀ ਮੇਰੇ ਜਿੰਨੀ ਸਮਰੱਥਾ ਹੈ, ਰੱਬ ਨੇ ਜਿੰਨੇ ਜੋਗਾ ਕੀਤਾ ਹੈ, ਮੇਰੀ ਕੋਸ਼ਿਸ਼ ਰਹੇ ਹਮੇਸ਼ਾ ਤੋਂ ਇਹ ਰਹੀ ਹੈ ਕਿ ਜਿੰਨਾ ਮੈਂ ਕਿਸੇ ਦੇ ਕੰਮ ਆ ਸਕਾਂ, ਮੈਂ ਓਨਾ ਹਮੇਸ਼ਾ ਕੋਸ਼ਿਸ਼ ਕਰਦਾ ਆਪਣੇ ਵੱਲੋਂ ਕਿ ਮੈਂ ਉਹਨਾਂ ਦੇ ਕੰਮ ਆਵਾਂ।
ਚੰਗਾ ਉਪਰਾਲਾ ਤੁਹਾਡਾ, ਤੇ ਸਮਾਜ ਭਲਾਈ ਦੇ ਕੰਮ ਤਾਂ ਤੁਸੀਂ ਕਰਦੇ ਰਹਿੰਦੇ ਹੋ ਤੇ ਇੱਕ ਸਿਆਸਤਦਾਨ ਵੀ ਹੋ ਤੇ ਲੋਕਾਂ ਦੀ ਆਵਾਜ਼ ਬਣ ਕੇ ਮੁੱਦੇ ਜਿਹੜੇ ਚੱਕਦੇ ਵੀ ਰਹਿੰਦੇ ਹੋ। ਤੁਹਾਡੇ ਆਪਣੇ ਇਲਾਕੇ ਅਨੰਦਪੁਰ ਸਾਹਿਬ ਰੋਪੜ ਦੀ ਜਾਂ ਗੱਲ ਕੀਤੀ ਜਾਵੇ ਤਾਂ ਕਿਹੜੇ ਮੁੱਦੇ ਲੱਗਦੇ ਨੇ ਜਿਹੜੇ ਵੱਡੇ ਮੁੱਦੇ ਨੇ, ਉਹ ਹੱਲ ਹੋਣੇ ਚਾਹੀਦੇ ਸੀ ਤੇ ਹੱਲ ਨਹੀਂ ਹੋਏ?
ਦੇਖੋ, ਜੇਕਰ ਮੈਂ ਆਪਣੇ ਹਲਕਾ ਸ਼੍ਰੀ ਅਨੰਦਪੁਰ ਸਾਹਿਬ ਦੀ ਗੱਲ ਕਰਾਂ ਸਾਡੇ ਹਲਕੇ ਦੇ ਵਿੱਚ ਬੀਤੇ ਸਮੇਂ ਦੇ ਵਿੱਚ ਜਿਨ੍ਹਾਂ ਮੁੱਦਿਆਂ ਦੇ ਉੱਤੇ ਸਭ ਤੋਂ ਪਹਿਲਾਂ ਤਾਂ ਪਿਛਲੀ ਵਾਰ ਇਲੈਕਸ਼ਨ ਲੜੀ ਗਈ ਔਰ ਜੋ ਇੱਕ ਮਾਹੌਲ ਬਣਿਆ ਹਲਕੇ ਦੇ ਵਿੱਚ ਕਿ ਜਿਹਦੇ ਲੋਕਾਂ ਨੇ ਕਹਿ ਲਓ ਕਿ ਜਿਹੜੇ ਮੁੱਦੇ ਇਲਾਕੇ ਦੇ ਵਿੱਚ ਬਹੁਤ ਵੱਡੇ ਮੁੱਦੇ ਬਣ ਚੁੱਕੇ ਸੀ, ਮਾਈਨਿੰਗ ਦਾ ਮੁੱਦਾ ਸੀਗਾ ਜਾਂ ਇਲਾਕੇ ਦੇ ਵਿੱਚ ਜਿਹੜੀ ਕ੍ਰਾਈਮ ਜਿਸ ਤਰੀਕੇ ਨਾਲ ਵੱਧ ਰਿਹਾ ਸੀ, ਇਹ ਕੁਝ ਅਜਿਹੇ ਮੁੱਦੇ ਸੀਗੇ ਜਿਨ੍ਹਾਂ ਨੂੰ ਲੈ ਕੇ ਲੋਕ ਬਹੁਤ ਜ਼ਿਆਦਾ ਇਲਾਕੇ ਦੇ ਪਰੇਸ਼ਾਨ ਸੀਗੇ ਔਰ ਉਹਨਾਂ ਮੁੱਦਿਆਂ ਦੇ ਉੱਤੇ ਹੀ ਪਿਛਲੀ ਵਾਰ ਦਾ ਜਿਹੜਾ ਸਾਰਾ ਇਲੈਕਸ਼ਨ ਸੀਗਾ ਬੇਸਡ ਸੀ।
ਜੀ, ਜੀ, ਕ੍ਰਾਈਮ ਜੀ
ਉਹਨਾਂ ਮੁੱਦਿਆਂ ਦੇ ਉੱਤੇ ਗੱਲਾਂ ਕਰਕੇ ਲੋਕਾਂ ਨੇ ਵੋਟਾਂ ਪਾਈਆਂ।
ਜੀ।
ਪਰ ਅੱਜ ਜੋ ਹਾਲਾਤ ਨੇ, ਲੋਕਾਂ ਨੂੰ ਬਹੁਤ ਉਮੀਦ ਸੀ ਕਿ ਸ਼ਾਇਦ ਉਹਨਾਂ ਮੁੱਦਿਆਂ ਦਾ ਜਿਹੜਾ ਹੱਲ ਹੈ ਉਹ ਆਉਣ ਵਾਲੀ ਜਿਹੜੀ ਨਵੀਂ ਸਰਕਾਰ ਸਾਡੇ ਇਲਾਕੇ ਦੇ ਵਿੱਚ ਬਣੀ ਆ ਆਮ ਆਦਮੀ ਪਾਰਟੀ ਦੀ, ਉਹਨਾਂ ਮੁੱਦਿਆਂ ਦਾ ਹੱਲ ਕਰੂਗੀ। ਪਰ ਅਜਿਹਾ ਇਲਾਕੇ ਦੇ ਵਿੱਚ ਕੁਝ ਵੀ ਦੇਖਣ ਨੂੰ ਨਹੀਂ ਮਿਲਿਆ। ਅੱਜ ਵੀ ਮਾਈਨਿੰਗ ਦੀ ਉਹੀ ਸਥਿਤੀ ਹੈ। ਮਾਈਨਿੰਗ ਪੂਰਾ ਇਲੀਗਲ ਤਰੀਕੇ ਦੇ ਨਾਲ ਇਲਾਕੇ ਦੇ ਵਿੱਚ ਵੱਡੇ ਪੱਧਰ ਤੇ ਚੱਲ ਰਹੀ ਹੈ। ਕ੍ਰਾਈਮ ਪਹਿਲਾਂ ਨਾਲੋਂ ਹੋਰ ਜ਼ਿਆਦਾ ਕ੍ਰਾਈਮ ਇਲਾਕੇ ਦੇ ਵਿੱਚ ਵੱਧ ਗਿਆ।
ਪਰ ਮਾਈਨਿੰਗ ਤਾਂ ਜਿਹੜੀ ਮੌਜੂਦਾ ਸਰਕਾਰ ਕਹਿੰਦੀ ਆ ਰਹੀ ਹੈ ਕਿ ਹਾਂ ਪਿਛਲੀ ਸਰਕਾਰਾਂ ਦੀ ਦੇਣ ਹੈ, ਚਾਹੇ ਮਾਈਨਿੰਗ ਹੋਈ ਚਾਹੇ ਕ੍ਰਾਈਮ ਹੋਇਆ, ਵੀ ਪਿਛਲੀ ਸਰਕਾਰਾਂ ਦੀ ਦੇਣ ਹੈ, ਵੀ ਅਸੀਂ ਭੁਗਤ ਰਹੇ ਹਾਂ।
ਦੇਖੋ, ਜੇ ਪਿਛਲੀ ਸਰਕਾਰਾਂ ਦੀ ਦੇਣ ਹੈ ਤਾਂ ਨਵੀਂ ਸਰਕਾਰ ਨੂੰ ਇਹ ਚਾਹੀਦਾ ਸੀ ਕਿ ਅਸੀਂ ਇਸ ਚੀਜ਼ ਨੂੰ ਆ ਕੇ ਬੰਦ ਕਰੀਏ।
ਜੀ।
ਪਿਛਲੀ ਸਰਕਾਰ ਦੀ ਅਗਰ ਇਹ ਦੇਣ ਸੀ, ਅਗਰ ਪਿਛਲੀ ਸਰਕਾਰ ਦੀਆਂ ਗਲਤੀਆਂ ਸੀ, ਤਾਂ ਹੀ ਤਾਂ ਲੋਕਾਂ ਨੇ ਪਿਛਲੀ ਸਰਕਾਰ ਨੂੰ ਹਰਾਇਆ ਔਰ ਨਵੀਂ ਸਰਕਾਰ ਪੰਜਾਬ 'ਚ ਬਣਾਈ।
ਜੀ।
ਲੋਕ ਸਿਸਟਮ ਤੋਂ ਪਰੇਸ਼ਾਨ ਸੀ ਨਾ, ਇਸ ਕਰਕੇ ਲੋਕਾਂ ਨੇ ਨਵੀਂ ਸਰਕਾਰ ਜਿਹੜੀ ਹੈ ਪੰਜਾਬ 'ਚ ਚੁਣ ਕੇ ਲੈ ਕੇ ਆਂਦੀ ਨਾ। ਪਰ ਉਹਦੇ 'ਚ ਲੋਕਾਂ ਨੂੰ ਕੀ ਮਿਲਿਆ? ਲੋਕਾਂ ਲੋਕਾਂ ਦੇ ਨਾਲ ਤਾਂ ਬੜਾ ਵੱਡਾ ਧੋਖਾ ਹੋਇਆ ਨਾ। ਇਹਨਾਂ ਨੇ ਤਾਂ ਦਾਅਵਾ ਕੀਤਾ ਸੀ ਕਿ ਵੀਹ ਹਜ਼ਾਰ ਕਰੋੜ ਰੁਪਇਆ ਮਾਈਨਿੰਗ ਦੇ ਰਾਹੀਂ ਹਰ ਸਾਲ ਸਰਕਾਰੀ ਖਜ਼ਾਨੇ ਦੇ ਵਿੱਚ ਪੈਸਾ ਅਸੀਂ ਪਾਇਆ ਕਰਾਂਗੇ।
ਜੀ।
ਪਰ ਤੁਸੀਂ ਮੈਨੂੰ ਅੱਜ ਦੱਸ ਦਿਓ ਕਿ ਸਰਕਾਰ ਦਾ ਢਾਈ ਸਾਲ ਤੋਂ ਉੱਪਰ ਦਾ ਕਾਰਜਕਾਲ ਹੋ ਚੁੱਕਿਆ, ਕਦੋਂ ਕਿਹੜੇ ਸਾਲ ਇਹਨਾਂ ਨੇ ਵੀਹ ਹਜ਼ਾਰ ਕਰੋੜ ਰੁਪਇਆ ਜਿਹੜਾ ਹੈ ਸਰਕਾਰੀ ਖਜ਼ਾਨੇ 'ਚ ਜਮ੍ਹਾਂ ਕਰਾਇਆ? ਆਮ ਆਦਮੀ ਪਾਰਟੀ ਇਹ ਦਾਅਵਾ ਕਰਦੀ ਸੀ ਕਿ ਸਾਡੀ ਸਰਕਾਰ ਬਣਨ ਦਿਓ, ਅਸੀਂ ਇਲਾਕੇ 'ਚੋਂ ਇਲੀਗਲ ਮਾਈਨਿੰਗ ਖਤਮ ਕਰ ਦਾਂਗੇ। ਦੇਖੋ, ਮੈਂ ਮਾਈਨਿੰਗ ਦੇ ਖਿਲਾਫ ਨਹੀਂ, ਮਾਈਨਿੰਗ ਇੱਕ ਇੰਡਸਟਰੀ ਹੈ।
ਮਾਈਨਿੰਗ ਦੇ ਰਾਹੀਂ ਲੱਖਾਂ ਲੋਕਾਂ ਨੂੰ ਰੋਜ਼ਗਾਰ ਮਿਲਦਾ। ਸਾਡੀ ਡਿਵੈਲਪਿੰਗ ਕੰਟਰੀ ਹੈ, ਲੋਕਾਂ ਨੇ ਘਰ ਬਣਾਉਣੇ ਆ, ਮਟੀਰੀਅਲ ਚਾਹੀਦਾ ਹੈ। ਲੇਕਿਨ ਲੋਕ ਹਮੇਸ਼ਾ ਖਿਲਾਫ ਰਹੇ ਆ ਇਲੀਗਲ ਮਾਈਨਿੰਗ ਦੇ।
ਜੀ।
ਤੁਸੀਂ ਇਲੀਗਲ ਮਾਈਨਿੰਗ ਨੂੰ ਇਲਾਕੇ ਦੇ ਵਿੱਚੋਂ ਖਤਮ ਕਰੋ ਨਾ, ਤੁਸੀਂ ਤਾਂ ਉਹਦਾ ਨੈਕਸਸ ਹੋਰ ਵੱਡਾ ਕਰਤਾ। ਪਹਿਲਾਂ ਲੋਕ ਇਹ ਕਹਿੰਦੇ ਸੀ ਕਿ ਮਾਈਨਿੰਗ ਜਿਹੜਾ ਮਾਫੀਆ ਹੈ, ਉਹ ਅਗਰ ਕੋਈ ਕ੍ਰੈਸ਼ਰ ਬੰਦਾ ਚਲਾਉਂਦਾ ਹੈ, ਉਹਦੇ ਤੋਂ ਮਹੀਨੇ ਦਾ ਲੱਖ ਰੁਪਈਆ ਲੈਂਦਾ। ਹੁਣ ਇਹ ਸੁਣਨ ਨੂੰ ਆਉਂਦਾ ਹੈ ਕਿ ਜੇ ਕੋਈ ਕ੍ਰੈਸ਼ਰ ਚਲਾਉਂਦਾ, ਉਹਦੇ ਤੋਂ ਮਹੀਨੇ ਦਾ ਦੋ ਲੱਖ ਲਿਆ ਜਾਂਦਾ।
ਜੀ।
ਪਹਿਲਾਂ ਨਾਲੋਂ ਹੋਰ ਜ਼ਿਆਦਾ ਇਲਾਕੇ ਦੇ ਵਿੱਚ ਜਿਹੜੀ ਮਾਈਨਿੰਗ ਦੀ ਸਥਿਤੀ ਖਰਾਬ ਹੋ ਗਈ।
ਐਲਗਰਾਂ ਵਾਲੇ ਪੁਲ ਨੂੰ ਤੁਸੀਂ ਕਿਸ ਤਰੀਕੇ ਨਾਲ ਦੇਖਦੇ ਹੋ ਵੀ ਹਾਂ ਐਲਗਰਾਂ ਵਾਲਾ ਪੁਲ ਬੰਦ ਹੋਇਆ, ਲਗਭਗ ਸਾਲ ਤੋਂ ਉੱਪਰ ਸਮਾਂ ਲੱਗ ਹੋ ਚੁੱਕਿਆ
ਦੇਖੋ, ਐਲਗਰਾਂ ਜਿਹੜਾ ਪੁਲ ਹੈ ਨਾ, ਇਹ ਜੇ ਇਹਦੀ ਅੱਜ ਸਥਿਤੀ ਖਰਾਬ ਹੋਈ ਹੈ, ਐਲਗਰਾਂ ਪੁਲ ਦੀ ਸਥਿਤੀ ਖਰਾਬ ਹੋਈ ਹੈ ਮਾਈਨਿੰਗ ਦੇ ਕਰਕੇ। ਮਾਈਨਿੰਗ ਉੱਥੇ ਇਲੀਗਲ ਹੋਈ, ਪੁਲ ਦੇ ਵਿੱਚ ਕਰੈਕਸ ਆ ਗਏ ਔਰ ਉਹ ਪੁਲ ਨੂੰ ਬੰਦ ਕਰਨਾ ਪੈ ਗਿਆ।
ਜੀ। ਪਰ ਗੱਲ ਤਾਂ ਫੇਰ ਉੱਥੇ ਆ ਕੇ ਖੜਦੀ ਹੈ, ਉਹ ਤਾਂ ਫੇਰ ਪਿਛਲੀ ਸਰਕਾਰਾਂ ਦੇ ਕਹਿੰਦੇ ਵੀ ਉਹਨਾਂ ਦੀ ਨਾਕਾਮੀਆਂ ਸੀ।
ਦੇਖੋ, ਪਿਛਲੀ ਸਰਕਾਰ ਦੀ ਨਾਕਾਮੀ ਸੀਗੀ, ਲੋਕਾਂ ਨੇ ਪਿਛਲੀ ਸਰਕਾਰ ਨੂੰ ਰਿਜ਼ਲਟ ਦਿੱਤਾ।
ਜੀ।
ਔਰ ਇਸ ਹੁਣ ਨਵੀਂ ਸਰਕਾਰ ਨੂੰ ਕੀ ਚਾਹੀਦਾ ਸੀ ਕਿ ਅਗਰ ਪੁਲ ਦੇ ਵਿੱਚ ਕਰੈਕਸ ਆ ਗਏ ਹੈ ਤਾਂ ਉਹ ਪੁਲ ਨੂੰ ਬੰਦ ਕਰਨ ਦੀ ਬਜਾਏ ਉਹਦੀ ਰਿਪੇਅਰ ਕਰਾਓ। ਅੱਜ ਕਿੰਨਾ ਸਮਾਂ ਹੋ ਗਿਆ, ਸਾਲ ਹੋ ਗਿਆ ਪੁਲ ਬੰਦ ਪਿਆ। ਕਿਆ ਇੱਕ ਸਾਲ ਦੇ ਵਿੱਚ ਤੁਹਾਡੇ ਕੋਲ ਇੰਨਾ ਫੰਡ ਨਹੀਂ ਇਕੱਠਾ ਹੋ ਸਕਿਆ ਕਿ ਤੁਸੀਂ ਉਸ ਪੁਲ ਦੀ ਜਿਹੜੀ ਹੈ ਰਿਪੇਅਰ ਜਾਂ ਕੋਈ ਫੰਡ ਜਾਰੀ ਕਰ ਸਕੋ ਪੁਲ ਦੀ ਰਿਪੇਅਰ ਕਰਨ ਦੇ ਲਈ? ਸਰਕਾਰਾਂ ਨੂੰ ਦੇਖੋ, ਸਰਕਾਰਾਂ ਜਿਹੜੀਆਂ ਹੁੰਦੀਆਂ ਨੇ ਨੀਤੀ ਬਣਾਉਣ ਲਈ ਹੁੰਦੀਆਂ ਨੇ, ਲੋਕਾਂ ਦੇ ਭਲਾਈ ਵਾਸਤੇ ਬਣਦੀਆਂ ਨੇ। ਅਗਰ ਲੋਕ ਆਪਣੇ ਲਈ ਕੋਈ ਸਰਕਾਰ ਚੁਣਦੇ ਆ, ਲੋਕ ਇਲਾਕੇ ਦੀ ਭਲਾਈ ਲਈ ਸਰਕਾਰ ਨੂੰ ਚੁਣਿਆ ਜਾਂਦਾ ਹੈ। ਸਰਕਾਰਾਂ ਦੋਸ਼ ਲਾਣੇ ਕਿਸੇ ਦੇ ਉੱਤੇ ਬਹੁਤ ਸੌਖੇ ਨੇ। ਅਗਰ ਮੈਂ ਵੀ ਹੁਣ ਇੱਥੇ ਕੈਮਰੇ ਦੇ ਉੱਤੇ ਬੈਠ ਕੇ ਦੋਸ਼ ਲਾਈ ਜਾਵਾਂ, ਉਹ ਬਹੁਤ ਆਸਾਨ ਹੈ। ਲੇਕਿਨ ਅਸਲ ਗੱਲ ਇਹ ਹੈ ਮੁੱਦੇ ਵਾਲੀ ਕਿ ਲੋਕ ਬੜੇ ਉਮੀਦ ਦੇ ਨਾਲ ਕਿਸੇ ਵਿਅਕਤੀ ਨੂੰ ਉਸ ਇਲਾਕੇ ਦਾ ਐਮ ਐਲ ਏ ਚੁਣਿਆ ਜਾਂਦਾ ਹੈ, ਪਰ ਜਦੋਂ ਉਹ ਇਲੈਕਸ਼ਨਾਂ ਤੋਂ ਪਹਿਲਾਂ ਤਾਂ ਜਿਹੜੇ ਵਾਅਦੇ ਹੁੰਦੇ ਆ ਔਰ ਦਾਅਵੇ ਕੀਤੇ ਜਾਂਦੇ ਆ, ਉਹ ਕੁਝ ਹੋਰ ਤਰ੍ਹਾਂ ਦੇ ਹੁੰਦੇ ਆ, ਪਰ ਜਦੋਂ ਇਲੈਕਸ਼ਨ ਹੋ ਜਾਂਦੇ ਆ ਉਸ ਤੋਂ ਬਾਅਦ ਨਾ ਤਾਂ ਕਿਸੇ ਉਸ ਮੁੱਦੇ ਦੇ ਉੱਤੇ ਕਾਰਵਾਈ ਦੇਖਣ ਨੂੰ ਮਿਲੀ ਔਰ ਨਾ ਹੀ ਜਿਹੜੀ ਲੋਕਾਂ ਨੂੰ ਮੁਸ਼ਕਲਾਂ ਆ ਰਹੀਆਂ ਸੀ, ਚਾਹੇ ਉਹ ਪਿਛਲੀ ਸਰਕਾਰ ਦੇ ਰਾਹੀਂ ਆ ਰਹੀਆਂ ਸੀ, ਤੁਸੀਂ ਤੁਹਾਡਾ ਫਰਜ਼ ਇਹ ਬਣਦਾ ਹੈ ਕਿ ਤੁਸੀਂ ਉਹਨਾਂ ਦਾ ਹੱਲ ਕਰੋ।
ਜੀ। ਤੇ ਸਰਕਾਰ ਕਹਿੰਦੀ ਅਸੀਂ ਪੰਜਾਬ ਨੂੰ ਟੋਲ ਮੁਕਤ ਕਰਾਂਗੇ, ਟੋਲ ਬੰਦ ਵੀ ਕੀਤੇ ਨੇ ਤੇ ਨੱਕੀਆਂ ਟੋਲ ਪਲਾਜ਼ਾ ਜਿਹੜੇ ਤੁਹਾਡੇ ਰਾਹ 'ਚ ਪੈਂਦਾ, ਨਿੱਤ ਦੇ ਰਾਹ 'ਚ, ਮਤਲਬ ਉਹ ਬੰਦ ਵੀ ਹੋਇਆ ਆ ਤੇ ਉਹਦੇ ਬੂਥ ਜਿਹੜੇ ਉੱਥੇ ਦੇ ਉੱਥੇ ਖੜੇ ਨੇ, ਉਸ ਬਾਰੇ ਕੀ ਕਹਿਣਾ ਚਾਹੋਗੇ ਜੀ?
ਬਿਲ ਤੁਹਾਡੀ ਇਹ ਗੱਲ ਬਿਲਕੁਲ ਠੀਕ ਹੈ। ਮੈਂ ਡੇਲੀ, ਕਿਉਂਕਿ ਮੇਰਾ ਬਿਜ਼ਨਸ ਹੋਣ ਕਰਕੇ ਰੋਪੜ, ਅਨੰਦਪੁਰ ਸਾਹਿਬ, ਨੰਗਲ ਮੇਰਾ ਡੇਲੀ ਅਪ ਡਾਊਨ ਕਰਨਾ ਪੈਂਦਾ ਔਰ ਮੇਰੇ ਡੇਲੀ ਰਸਤੇ ਦੇ ਵਿੱਚ ਨੱਕੀਆਂ ਟੋਲ ਪਲਾਜ਼ਾ ਆਉਂਦਾ ਔਰ ਜਦੋਂ ਮੈਂ ਉੱਥੋਂ ਲੰਘਦਾ ਨਾ ਡੇਲੀ, ਮੈਂ ਇੱਕ ਦਿਨ ਤਾਂ ਉੱਥੇ ਰੁਕ ਕੇ ਉਹਦੀ ਵੀਡੀਓ ਵੀ ਬਣਾਈ।
ਪਰ ਮੇਰਾ ਦਿਲ ਕੀਤਾ ਕਿ ਮੈਂ ਉੱਥੇ ਨਾ ਵੀਡੀਓ ਬਣਾ ਕੇ ਭੇਜਾਂ, ਜਿਹੜਾ ਉਹ ਭਗਵੰਤ ਮਾਨ ਸਾਹਿਬ ਨੇ ਨੰਬਰ ਜਾਰੀ ਕੀਤਾ ਹੋਇਆ ਨਾ ਟੋਲ ਫ੍ਰੀ, ਕਿ ਦੇਖੋ ਤੁਸੀਂ ਆਪ ਆ ਕੇ ਇੱਥੇ ਮੀਡੀਆ ਦੇ ਮੂਹਰੇ ਬਹਿ ਕੇ ਇਹ ਟੋਲ ਪਲਾਜ਼ਾ ਬੰਦ ਕਰਾ ਕੇ ਗਏ ਸੀ।
ਜੀ ਬਿਲਕੁਲ।
ਅੱਜ ਉਸ ਟੋਲ ਪਲਾਜ਼ਾ ਦੇ ਉਸ ਏਰੀਏ ਦੇ ਹਾਲਾਤ ਇਦਾਂ ਦੇ ਆ, ਉੱਥੇ ਡੇਲੀ ਐਕਸੀਡੈਂਟ ਹੁੰਦੇ ਨੇ, ਲਾਈਟਾਂ ਉੱਥੇ ਸਾਰੀਆਂ ਸਟਰੀਟ ਲਾਈਟਾਂ ਬੰਦ ਪਈਆਂ।
ਜੀ।
ਜਿਹੜੀ ਕੰਪਨੀ ਨੇ ਉਹ ਟੋਲ ਬੈਰੀਅਰ ਦੇ ਬੂਥ ਬਣਾਏ ਹੋਏ ਸੀ, ਉਹ ਐਜ਼ it is ਦੇ ਬੂਥ ਇਦਾਂ ਹੀ ਬਣੇ ਹੋਏ ਛੱਡ ਕੇ ਚਲੀ ਗਈ। ਅੱਜ ਉੱਥੇ ਹਾਲਾਤ ਇਹ ਨੇ ਕਿ ਨਾ ਤਾਂ ਉਸ ਸੜਕ ਦਾ ਦੁਬਾਰਾ ਤੋਂ ਮੁੜ ਕੇ ਟੈਂਡਰ ਹੋਇਆ, ਅਨੰਦਪੁਰ ਸਾਹਿਬ ਕੀਰਤਪੁਰ ਸਾਹਿਬ ਵਾਲੀ ਸੜਕ ਦਾ।
ਜੀ।
ਸੜਕ ਦੇ ਵਿੱਚ ਦੋ ਦੋ ਤਿੰਨ ਤਿੰਨ ਫੁੱਟ ਦੇ ਕਈ ਕਈ ਜਗ੍ਹਾ ਤੇ ਖੱਡੇ ਪੈ ਗਏ।
ਜੀ।
ਹੁਣ ਕਿਉਂਕਿ ਉੱਥੇ ਕੋਈ ਕੰਪਨੀ ਨਹੀਂ ਹੈ ਟੋਲ ਵਸੂਲਣ ਵਾਲੀ, ਕਿਸੇ ਨੂੰ ਕਹਿ ਵੀ ਨਹੀਂ ਸਕਦੇ ਕਿ ਇਹ ਸੜਕ ਖਰਾਬ ਹੋ ਗਈ ਤੇ ਇਹਨੂੰ ਰਿਪੇਅਰ ਕਰ ਦਿਓ।
ਹੂੰ।
ਜੇਕਰ ਤੁਸੀਂ ਉੱਥੇ ਟੋਲ ਪਲਾਜ਼ਾ ਬੰਦ ਕਰਨਾ ਸੀ ਜਾਂ ਉਹਦਾ ਸਮਾਂ ਖਤਮ ਹੋ ਗਿਆ ਸੀ, ਸਰਕਾਰ ਨੂੰ ਇਹ ਚਾਹੀਦਾ ਸੀ ਕਿ ਸਿਰਫ ਇੱਕ ਵਾਰੀ ਕੈਮਰੇ ਦੇ ਮੂਹਰੇ ਵਾਹ ਵਾਹੀ ਲੁੱਟ ਲਈ, ਉਹਦਾ ਕੀ ਫਾਇਦਾ ਹੈ? ਤੁਸੀਂ ਲੋਕਾਂ ਨੂੰ ਆਉਣ ਵਾਲੇ ਸਮੇਂ ਲਈ ਸਹੂਲਤ ਤਾਂ ਦਿਓ, ਉਸ ਤੋਂ ਬਾਅਦ ਤੁਸੀਂ ਉਹਦਾ ਨਵਾਂ ਟੈਂਡਰ ਕਰੋ। ਅੱਜ ਵੀ ਅਨੰਦਪੁਰ ਸਾਹਿਬ ਤੋਂ ਨੰਗਲ ਤੱਕ ਦੀ ਸਿੰਗਲ ਰੋਡ ਪਈ ਹੈ, ਰੋਜ਼ ਉੱਥੇ ਐਕਸੀਡੈਂਟ ਹੁੰਦੇ ਨੇ, ਮੈਂ ਡੇਲੀ ਲੰਘਦਾ।
ਜੀ।
ਥੋੜੇ ਦਿਨ ਪਹਿਲੀ ਗੱਲ ਹੈ ਕਿ ਇੱਕ ਵਿਚਾਰੇ ਇੱਕ ਲੜਕੀ ਬੇਟੀ ਤੇ ਉਹਦੀ ਮਦਰ ਸਕੂਟੀ ਦੇ ਉੱਤੇ ਜਾ ਰਹੇ ਸੀ, ਕੋਈ ਬੰਦਾ ਪਿੱਛੋਂ ਹੀ ਮਾਰ ਕੇ ਲੰਘ ਗਿਆ ਟਰੱਕ ਵਾਲਾ, ਤੇ ਉਹਨੂੰ ਪਤਾ ਹੀ ਨਹੀਂ ਵਿਚਾਰਿਆਂ ਨੂੰ ਕਿ ਕੌਣ ਲੰਘ ਗਿਆ। ਮੈਂ ਜਾ ਕੇ ਤੇ ਉਹਨਾਂ ਨੂੰ ਸੜਕ ਦੇ ਉੱਤੋਂ ਚੱਕਿਆ, ਚੱਕ ਕੇ ਉਸ ਤੋਂ ਬਾਅਦ ਉੱਥੋਂ ਗੱਡੀ ਮੰਗਾਈ ਕਿਸੇ ਦੀ ਲੋਕਲ ਤੇ ਉਹਨਾਂ ਨੂੰ ਹਸਪੀਟਲ ਭੇਜਿਆ। ਮਤਲਬ ਇਹ ਹਾਲਾਤ ਨੇ, ਪਰ ਸਰਕਾਰਾਂ ਨੂੰ ਚਿੰਤਾ ਥੋੜ੍ਹੀ ਆ ਉਹਨਾਂ ਦੇ ਲਈ ਇੱਕ ਐਕਸੀਡੈਂਟ ਹੋਣ, ਦੋ ਹੋਣ, ਕਿਸੇ ਦੀ ਜਾਨ ਚਲੀ ਜਾਵੇ, ਸਾਡੇ ਇਲਾਕੇ 'ਚ ਮੈਡੀਕਲ ਸਹੂਲਤ ਹੋਵੇ ਚਾਹੇ ਨਾ ਹੋਵੇ, ਇਹਨਾਂ ਨੂੰ ਕੋਈ ਫਰਕ ਨਹੀਂ ਪੈਂਦਾ। ਕਿਉਂਕਿ ਅਸੀਂ ਤਾਂ ਬੋਲ ਬੋਲ ਕੇ ਥੱਕ ਗਏ। ਜੇ ਮੀਡੀਆ ਦੇ ਨਾਲ ਗੱਲ ਕਰੋ, ਪੱਤਰਕਾਰਾਂ ਨਾਲ, ਉਹ ਕਹਿੰਦੇ ਯਾਰ ਅਸੀਂ ਤਾਂ ਖਬਰਾਂ ਲਾ ਲਾ ਕੇ ਥੱਕ ਗਏ ਕਿ ਸਰਕਾਰ ਨੂੰ ਕੋਈ ਫਰਕ ਨਹੀਂ ਪੈਂਦਾ, ਇੱਥੇ ਲੋਕ ਮਰ ਜਾਣ, ਲੋਕਾਂ ਦਾ ਐਕਸੀਡੈਂਟ ਹੋ ਜਾਵੇ, ਜੋ ਮਰਜ਼ੀ ਹੋ ਜਾਵੇ।
ਤੇ ਇੱਕ ਜਿਹੜੇ ਤੁਹਾਡੇ ਹਲਕੇ ਦੇ ਵਿਧਾਇਕ ਮੰਤਰੀ ਨੇ ਵੀ ਉਹਨਾਂ ਤੇ ਇਲਜ਼ਾਮ ਵੀ ਇੱਕ ਸੌ ਕਰੋੜ ਦਾ ਅ, ਲੱਗਿਆ ਸੀ ਉਹਨਾਂ ਦੇ ਉੱਤੇ ਤੇ ਉਹਨਾਂ ਦੀ ਧਰਮ ਪਤਨੀ ਦੇ ਉੱਤੇ, ਉਹ ਉਹਨੂੰ ਕਿ- ਕਿਵੇਂ ਦੇਖਦੇ ਹੋ ਤੇ ਕੀ ਕਹਿਣਾ ਚਾਹੋਗੇ ਉਹਨਾਂ ਜੀ?
ਦੇਖੋ, ਇਹ ਵੈਸੇ ਇਸ ਗੱਲ ਦਾ ਜਵਾਬ ਤਾਂ ਵਧੀਆ ਆਪ ਹੀ ਉਹਨਾਂ ਨੂੰ ਦੇਣਾ ਚਾਹੀਦਾ ਕਿ ਅਗਰ ਉਹਨਾਂ ਤੇ ਇਲਜ਼ਾਮ ਲੱਗੇ ਨੇ ਤੇ ਉਹਨਾਂ ਦਾ ਦੇਣਾ ਬਣਦਾ। ਮੇਰਾ ਬੋਲਣਾ ਤਾਂ ਦੇਖੋ ਨਹੀਂ ਬਣਦਾ, ਮੈਂ ਸਮਝਦਾ ਇਸ ਮੁੱਦੇ ਦੇ ਉੱਤੇ, ਕਿਉਂਕਿ ਪਰ ਇੱਕ ਗੱਲ ਮੈਂ ਇਹ ਜ਼ਰੂਰ ਕਹਿਣੀ ਚਾਹੂੰਗਾ ਕਿ ਹਰਜੋਤ ਬੈਂਸ ਸਾਹਿਬ ਨੂੰ ਨਾ ਇਲਾਕੇ ਦੇ ਵਿੱਚ ਲੋਕਾਂ ਨੇ ਬੜੀ ਉਮੀਦਾਂ ਦੇ ਨਾਲ ਵੋਟਾਂ ਪਾਈਆਂ ਸੀ, ਕਿਉਂਕਿ ਲੋਕ ਪਿਛਲੇ ਜਿਹੜੇ ਸਾਡੇ ਹਲਕਾ ਵਿਧਾਇਕ ਰਹੇ ਨੇ ਉਹਨਾਂ ਦੀ ਕਾਰਗੁਜ਼ਾਰੀ ਤੋਂ ਇੰਨੇ ਕੁ ਪਰੇਸ਼ਾਨ ਸੀਗੇ।
ਜੀ। ਤੁਹਾਡੀ ਪਾਰਟੀ ਦੇ ਸੀ।
ਚਲੋ ਮੇਰੀ ਪਾਰਟੀ ਦੇ ਸੀ, ਪਰ ਲੋਕ ਪਰੇਸ਼ਾਨ ਬਹੁਤ ਸੀ ਔਰ ਲੋਕਾਂ ਨੇ ਇਸੀ ਉਮੀਦ ਨਾਲ ਵੋਟਾਂ ਪਾਈਆਂ ਸੀ ਕਿ ਨਵੇਂ ਹਲਕਾ ਜਿਹੜੇ ਵਿਧਾਇਕ ਅਸੀਂ ਚੁਣ ਰਹੇ ਹਾਂ ਉਹ ਇਲਾਕੇ ਦਾ ਵਿਕਾਸ ਕਰਾਉਣਗੇ, ਇਲਾਕੇ ਦੇ ਵਿੱਚ ਜਿਹੜੇ ਪੁਰਾਣੇ ਮੁੱਦੇ ਸੀਗੇ ਘੁਟਾਲਿਆਂ ਦੇ, ਪੀ ਏ ਸੀ ਐਲ ਫੈਕਟਰੀ ਦਾ ਘੁਟਾਲਾ ਸੀ, ਭਰਤੀ ਘੁਟਾਲਾ ਸੀ, ਇਲਾਕੇ ਦੇ ਵਿਕਾਸ ਦਾ ਮੁੱਦਾ ਸੀ, ਹੋਰ ਵੀ ਜਿਹੜੇ ਕਈ ਵੱਡੇ ਮੁੱਦੇ ਸੀ, ਹੁਣ ਮੈਂ ਗਿਣਾਉਣ ਲੱਗ ਜਾਵਾਂ ਤਾਂ ਮੁੱਦੇ ਬਹੁਤ ਸਾਰੇ ਹੈ, ਤੇ ਉਹਨਾਂ ਦੇ ਉੱਤੇ ਕਾਰਵਾਈਆਂ ਹੋਣਗੀਆਂ।
ਜੀ।
ਕਿਸ ਤਰੀਕੇ ਨਾਲ ਕਾਰਗੁਜ਼ਾਰੀ ਦੇਖਦੇ ਹੋ ਤੁਸੀਂ? ਕਿਹਾ ਵੀ ਮੰਤਰੀ ਸਾਹਿਬ ਚਲੋ ਪਿਛਲੇ ਸੌ ਕਰੋੜ ਦੇ ਘ- ਜਿਹੜੀ ਘਪਲੇ ਦੇ ਇਲਜ਼ਾਮ ਲੱਗੇ ਨੇ, ਉਹਦੇ ਤੇ ਆਪ ਹੀ ਬਿਆਨ ਦੇਣ ਤਾਂ ਚੰਗੀ ਗੱਲ ਹੈ, ਤੇ ਕਾਰਗੁਜ਼ਾਰੀ ਕਿਸ ਤਰੀਕੇ ਨਾਲ ਦੇਖਦੇ ਹੋ? ਢਾਈ ਸਾਲ ਦੀ ਕਾਰਗੁਜ਼ਾਰੀ ਉਹਨਾਂ ਦੀ, ਟੀਚਰ ਪ੍ਰੋਟੈਸਟ ਜਿਹੜੇ ਪਹਿਲਾਂ ਵਾਂਗ ਜਿੱਦਾਂ ਪਹਿਲਾਂ ਚਾਹੇ ਸੰਗਰੂਰ ਲੱਗਦੇ ਸੀ, ਪਟਿਆਲੇ ਲੱਗਦੇ ਸੀ, ਉਹ ਅਨੰਦਪੁਰ ਸਾਹਿਬ ਦੇ ਹਲਕੇ 'ਚ ਲੱਗਦੇ ਆ।
ਹਾਂ,
ਠੀਕ ਹੈ ਜੀ। ਤੇ ਵਿਧਾਨ ਸਭਾ ਭਰਤੀ ਦੀ ਤੁਸੀਂ ਗੱਲ ਕੀਤੀ ਹੈ, ਉਹ ਇਲੈਕਸ਼ਨਾਂ ਤੋਂ ਪਹਿਲਾਂ ਬਹੁਤ ਜੋਰਾਂ ਸ਼ੋਰਾਂ ਦੇ ਨਾਲ ਮੁੱਦਾ ਚੁੱਕਿਆ ਗਿਆ ਵੀ ਹਾਂ ਬਈ ਮੈਂ ਕਾਰਵਾਈ ਕਰੂੰਗਾ ਜਦੋਂ ਸੱਤਾ ਦੇ ਵਿੱਚ ਆਊਂਗਾ, ਤੇ ਉਹਦੇ ਤੇ ਇੱਕ ਵਾਰ ਵੀ ਜਿਹੜੇ ਆ ਮੰਤਰੀ ਸਾਹਿਬ ਨਹੀਂ ਬੋਲੇ। ਤੇ ਤੀਜਾ ਜਿਹੜਾ ਵਿਧਾਨ ਆਪਣਾ ਨਗਰ ਕੌਂਸਲਾਂ ਨੂੰ ਲੈ ਕੇ ਕਹਿੰਦੇ ਹੁੰਦੇ ਸੀ ਵੀ ਮੇਰੇ, ਉਹਨਾਂ ਨੇ ਸ਼ਾਇਦ ਵਿਧਾਨ ਸਭਾ 'ਚ ਔਨ ਰਿਕਾਰਡ ਵੀ ਹੋਏਗਾ ਉਹ ਬਿਆਨ, ਜਦੋਂ ਉਹਨਾਂ ਨੇ ਕਿਹਾ ਸੀ ਮੇਰੇ ਹਲਕੇ ਦੇ ਵਿੱਚ ਤਿੰਨ ਨਗਰ ਕੌਂਸਲਾਂ ਆਉਂਦੀਆਂ ਨੇ, ਵੀ ਤਿੰਨਾਂ ਦੇ ਵਿੱਚ ਜੰਮ ਕੇ ਕਰਪਸ਼ਨ ਹੋਈ ਹੈ, ਤੇ ਅੱਜ ਉਹੀ ਨਗਰ ਕੌਂਸਲਾਂ ਦੇ ਜਿਹੜੇ ਪ੍ਰਧਾਨ ਨੇ ਚਾਹੇ ਐਮਸੀ ਨੇ, ਉਹ ਸੱਤਾਧਾਰੀ ਪਾਰਟੀ ਦੇ ਵਿੱਚ ਹੈ। ਕੀ ਕਹਿਣਾ ਚਾਹੋਗੇ?
ਬਿਲਕੁਲ ਠੀਕ ਹੈ ਤੁਹਾਡੀ ਗੱਲ। ਮੈਂ ਤੁਹਾਨੂੰ ਇਹੀ ਕਹਿ ਕੇ ਹਟਿਆ ਇਸ ਤੋਂ ਪਹਿਲਾਂ ਕਿ ਬੜੀਆਂ ਉਮੀਦਾਂ ਸੀ ਲੋਕਾਂ ਨੂੰ, ਲੋਕਾਂ ਨੇ ਬਹੁਤ ਉਮੀਦ ਦੇ ਨਾਲ ਬੜੇ ਵੱਡੇ ਮਾਰਜਨ ਦੇ ਨਾਲ ਉਹਨਾਂ ਨੂੰ ਜਿਤਾਇਆ ਸੀ, ਔਰ ਉਹ ਜੇ ਉਹ ਸਮਝਣ ਕਿ ਇਹ ਸਾਰੀ ਵੋਟ ਜਿਹੜੀ ਉਹਨਾਂ ਨੂੰ ਪਈ ਹੈ ਨਾ, ਇਹ ਆਮ ਆਦਮੀ ਪਾਰਟੀ ਨੂੰ ਪੈਣ ਵਾਲੀ ਵੋਟ ਨਹੀਂ ਸੀ, ਕਿਉਂਕਿ ਆਮ ਆਦਮੀ ਪਾਰਟੀ ਦੀ ਇੰਨੀ ਵੋਟ ਨਹੀਂ ਹੈ ਇਲਾਕੇ 'ਚ, ਆਮ ਆਦਮੀ ਪਾਰਟੀ ਦੀ ਵੋਟ ਨਹੀਂ ਉਹਨਾਂ ਨੂੰ ਪਈ, ਇਹ ਉਸ ਖਿਲਾਫਤ ਦੀ ਵੋਟ ਸੀ।
ਜੀ ਜੀ ਜੀ
ਲੋਕਾਂ ਨੇ ਉਸ ਸੋਚ ਨਾਲ ਵੋਟ ਪਾਈ ਸੀ ਕਿ ਯਾਰ ਆਪਾਂ ਨੇ ਨਵਾਂ ਬੰਦਾ ਇਲਾਕੇ ਦੇ ਵਿੱਚ ਇਹਨੂੰ ਲੈ ਕੇ ਆ ਰਹੇ ਹਾਂ, ਕਿਉਂਕਿ ਇਹ ਬੰਦਾ ਬਹੁਤ ਅੱਛੀ ਗੱਲ ਕਰ ਰਿਹਾ, ਇਲਾਕੇ ਦੇ ਫੇਵਰ ਦੀ ਗੱਲ ਕਰ ਰਿਹਾ। ਪਰ ਉਹਨਾਂ ਨੂੰ ਇਹ ਸਮਝਣਾ ਚਾਹੀਦਾ ਕਿ ਲੋਕ ਨਿਰਾਸ਼ ਵੀ ਸਭ ਤੋਂ ਵੱਧ ਹੁੰਦੇ ਨੇ ਜਦੋਂ ਤੁਸੀਂ ਕਾਰਵਾਈ ਨਾ ਕਰੋ। ਅਗਰ ਤੁਸੀਂ ਨਗਰ ਕੌਂਸਲ ਦਾ ਜ਼ਿਕਰ ਕੀਤਾ, ਕੱਲ੍ਹ ਵੀ ਨਗਰ ਕੌਂਸਲ ਦਾ ਇੱਕ ਵੀਡੀਓ ਆ ਰਹੀ ਸੀ ਕਿ ਉੱਥੇ ਕੋਈ ਡਰਾਮਾ ਚੱਲ ਰਿਹਾ ਸੀ, ਲੇਕਿਨ ਦੇਖੋ ਨਗਰ ਕੌਂਸਲ ਇੱਕ ਇੰਡੀਪੈਂਡੈਂਟ ਬਾਡੀ ਹੈ।
ਜੀ ਜੀ
ਨਗਰ ਕੌਂਸਲਰ ਜਿਹੜੇ ਕੌਂਸਲਰ ਲੋਕ ਚੁਣਦੇ ਨੇ ਇਲਾਕੇ ਦੇ ਵਿੱਚ, ਉਹਨਾਂ ਨੂੰ ਇਹ ਚਾਹੀਦਾ ਹੈ ਕਿ ਅਗਰ ਕਿਸੇ ਵਾਰਡ ਦੀ ਉਹ ਨੁਮਾਇੰਦਗੀ ਕਰ ਰਹੇ ਨੇ ਤੇ ਉਹ ਉਸ ਵਾਰਡ ਦੇ ਵਿੱਚ ਇਮਾਨਦਾਰੀ ਦੇ ਨਾਲ ਕੰਮ ਕਰਾਉਣ।
ਜੀ।
ਨਗਰ ਕੌਂਸਲ ਦੇ ਵਿੱਚ ਜਦੋਂ ਤੱਕ ਇਹ ਪੋਲੀਟੀਕਲ ਇੰਟਰਫੇਰੈਂਸਾਂ ਨਹੀਂ ਬੰਦ ਹੋਣਗੀਆਂ, ਉਦੋਂ ਤੱਕ ਨਾ ਤਾਂ ਐਮਸੀ ਆਪਣਾ ਕੰਮ ਇਮਾਨਦਾਰੀ ਨਾਲ ਕਰ ਪਾਣਗੇ ਔਰ ਨਾ ਹੀ ਉਹ ਲੋਕਾਂ ਦੇ ਨਾਲ ਕੀਤੇ ਹੋਏ ਵਾਅਦਿਆਂ ਨੂੰ ਪੂਰਾ ਕਰ ਪਾਣਗੇ।
ਜੀ
ਦੋਸ਼ ਲਾਉਣੇ, ਤੁਸੀਂ ਕਹਿ ਦੋ ਕਿ ਸਰਕਾਰ ਸਾਨੂੰ ਫੰਡ ਨਹੀਂ ਦਿੰਦੀ, ਠੀਕ ਹੈ, ਇਹ ਇੱਕ ਮੁੱਦਾ ਹੋ ਸਕਦਾ ਹੈ, ਲੇਕਿਨ ਨਗਰ ਕੌਂਸਲ ਨੰਗਲ ਅਗਰ ਮੈਂ ਉਹਦੀ ਗੱਲ ਕਰਾਂ, ਅੱਜ ਏ ਕਲਾਸ ਜਿਹੜੀਆਂ ਕੌਂਸਲਾਂ ਹੈ ਪੰਜਾਬ ਦੀਆਂ ਜਿਹਦਾ ਸਭ ਤੋਂ ਵੱਧ ਬਜਟ ਹੈ, ਉਹਨਾਂ ਦੇ ਵਿੱਚੋਂ ਇੱਕ ਨਗਰ ਕੌਂਸਲ ਹੈ। ਅਗਰ ਇੰਨਾ ਬਜਟ ਹੋਣ ਦੇ ਬਾਵਜੂਦ ਵੀ ਤੁਸੀਂ ਸਰਕਾ ਮਤਲਬ ਇਹੀ ਗੱਲਾਂ ਕਰਨੀਆਂ ਨੇ, ਦੋਸ਼ ਹੀ ਲਾਉਣੇ ਨੇ, ਔਰ ਅਗਰ ਲੋਕ ਤੁਹਾਨੂੰ ਸਵਾਲ ਕਰਦੇ ਨੇ ਅੱਜ ਕਿ ਤੁਸੀਂ ਕਿਸੇ ਵਾਰਡ ਦੇ ਵਿੱਚ ਸੜਕ ਬਣਨ ਵਾਲੀ ਹੈ, ਕਿਤੇ ਕੋਈ ਕੰਮ ਹੋਣ ਵਾਲਾ ਹੈ, ਤੁਸੀਂ ਉਹ ਸਟਰੀਟ ਲਾਈਟਾਂ, ਮੈਂ ਤੁਹਾਨੂੰ ਇੱਕ ਤਾਜ਼ੀ ਐਗਜ਼ਾਮਪਲ ਦਵਾਂ ਨਗਰ ਨਗਰ ਕੌਂਸਲ ਦੀ। ਸਾਡੇ ਨੰਗਲ ਨਗਰ ਕੌਂਸਲ ਦੇ ਵਿੱਚ ਅੱਜ ਤੁਸੀਂ ਜਾ ਕੇ ਨਾ ਚੈੱਕ ਕਰੋ ਕਿ ਸ਼ਹਿਰ ਦੇ ਅੰਦਰ ਇੰਨਾ ਕ੍ਰਾਈਮ ਹੈ, ਸ਼ਹਿਰ ਦੇ ਅੰਦਰ ਇੱਕ ਸਿੰਗਲ ਕੈਮਰਾ ਵੀ ਜਿਹੜਾ ਹੈਗਾ ਨਾ, ਉਹ ਵਰਕਿੰਗ ਪੋਜੀਸ਼ਨ 'ਚ ਨਹੀਂ ਹੈ। ਪਿੱਛੇ ਮਤਲਬ ਮੇਰੇ ਨਾਲ ਕੋਈ ਤੁਹਾਡੇ ਵਾਂਗ ਤੁਹਾਡੇ ਪੱਤਰਕਾਰ ਸਾਥੀ ਗੱਲ ਕਰ ਰਹੇ ਸੀ, ਉਹ ਮੈਨੂੰ ਕਹਿੰਦੇ ਕਿ ਕੋਈ ਚੋਰੀ ਦੀ ਵਾਰਦਾਤ ਹੋਈ ਸ਼ਹਿਰ ਦੇ ਵਿੱਚ, ਅਸੀਂ ਉਹਨੂੰ ਕੈਮਰਿਆਂ ਦੇ ਰਾਹੀਂ ਚੈੱਕ ਕਰਨ ਚਲੇ ਗਏ ਕਿ ਚੋਰ ਉਹ ਚੋਰੀ ਦੀ ਵਾਰਦਾਤ ਕਰਕੇ ਅੱਗੇ ਕਿੱਥੇ ਗਏ। ਜਦੋਂ ਅਸੀਂ ਜਾ ਕੇ ਕੰਟਰੋਲ ਰੂਮ 'ਚ ਕੈਮਰੇ ਚੈੱਕ ਕੀਤੇ ਤਾਂ ਕੋਈ ਸਿੰਗਲ ਕੈਮਰਾ ਵੀ ਉਹਦੇ ਵਿੱਚੋਂ ਵਰਕਿੰਗ ਨਹੀਂ ਸੀਗਾ। ਔਰ ਲੱਖਾਂ ਰੁਪਏ ਦਾ ਬਜਟ ਹੈ ਉਹਨਾਂ ਸੀਸੀਟੀਵੀ ਕੈਮਰਿਆਂ ਦਾ, ਤੇ ਕਿੱਥੋਂ ਨਗਰ ਕੌਂਸਲ ਅਸੀਂ ਗਿਣ ਲਈਏ ਕਿ ਇਮਾਨਦਾਰੀ ਨਾਲ ਕੰਮ ਕਰ ਰਹੀ ਹੈ? ਜਦੋਂ ਤੱਕ ਇਹ ਪੋਲੀਟੀਕਲ ਇੰਟਰਫੇਰੈਂਸਾਂ ਨਹੀਂ ਬੰਦ ਹੋਣਗੀਆਂ, ਉਦੋਂ ਤੱਕ ਘਪਲੇ ਦੇ ਦੋਸ਼, ਘੁਟਾਲੇ ਦੇ ਦੋਸ਼ ਤੁਹਾਡੇ ਤੇ ਲੱਗਣਗੇ, ਕਿਉਂਕਿ ਜੋ ਸਹੂਲਤਾਂ ਇੰਨਾ ਪੈਸਾ ਹੋਣ ਦੇ ਬਾਵਜੂਦ ਸ਼ਹਿਰ ਨੂੰ ਤੁਹਾਨੂੰ ਦੇਣੀਆਂ ਚਾਹੀਦੀਆਂ, ਸ਼ਹਿਰ ਦੀ ਤਰੱਕੀ ਤੇ ਉਸਾਰੀ ਬਾਰੇ ਤਾਂ ਕੋਈ ਸੋਚਦਾ ਹੀ ਨਹੀਂ ਹੈ। ਸਭ ਨੂੰ ਸਿਰਫ ਆਪਣੇ ਤੱਕ ਮਤਲਬ ਹੈ ਔਰ ਅਗਲੇ ਇਲੈਕਸ਼ਨ ਦੀ ਚਿੰਤਾ ਹੋ ਜਾਂਦੀ ਹੈ ਕਿ ਅਗਲੇ ਇਲੈਕਸ਼ਨ ਦੇ ਵਿੱਚ ਪੈਸਾ ਚਾਹੀਦਾ ਹੈ ਇਲੈਕਸ਼ਨ ਲੜਨ ਲਈ। ਅੱਜ ਮੌਕਾ ਮਿਲਿਆ ਹੈ, ਐਮ ਸੀ ਬਣ ਗਏ, ਪੈਸੇ ਇਕੱਠੇ ਕਰ ਲਓ। ਅੱਜ ਐਮ ਐਲ ਏ ਬਣ ਗਏ, ਪੈਸੇ ਇਕੱਠੇ ਕਰ ਲਓ। ਮੰਤਰੀ ਬਣ ਗਏ। ਕਿਸੇ ਨੂੰ ਇਲਾਕੇ ਦੇ ਲਈ, ਆਪਣੇ ਇਲਾਕੇ ਦੇ ਲੋਕਾਂ ਦੀ ਕੋਈ ਸੋਚ ਨਹੀਂ।
ਤੇ ਸਿਹਤ ਸਹੂਲਤ ਜਿਹੜੀ ਪੰਜਾਬ ਦੀ ਹੈ, ਤੁਸੀਂ ਉਹਨੂੰ ਕਿਸ ਤਰੀਕੇ ਨਾਲ ਦੇਖਦੇ ਹੋ? ਕਿਉਂਕਿ ਇੱਕ ਪਾਸੇ ਤਾਂ ਪਿਛਲੇ ਦਿਨੀ ਸਿਹਤ ਮੰਤਰੀ ਦਾ ਬਿਆਨ ਸੀ ਕਿ ਜਿਹੜੇ ਆਮ ਆਦਮੀ ਕਲੀਨਿਕ ਨੇ ਢਾਈ ਕੁ ਸਾਲਾਂ ਦੇ ਵਿੱਚ ਕਰੋੜਾਂ ਲੋਕ ਉੱਥੋਂ ਇਲਾਜ ਕਰਾ ਚੁੱਕੇ ਨੇ, ਤੇ ਦੂਜੇ ਪਾਸੇ ਪਿਛਲੇ ਦਿਨੀ ਇੱਕ ਖਬਰ ਵੀ ਬਹੁਤ ਤੇਜ਼ੀ ਦੇ ਨਾਲ ਚੱਲਦੀ ਹੈ ਜਿਸ 'ਚ ਕਹਿੰਦੇ ਨੇ ਮੁੱਖ ਮੰਤਰੀ ਸਾਹਿਬ ਬਿਮਾਰ ਹੁੰਦੇ ਨੇ ਤੇ ਉਹਨਾਂ ਨੂੰ ਇਲਾਜ ਦੇ ਲਈ ਦਿੱਲੀ ਅਪੋਲੋ ਹਸਪਤਾਲ ਜਾਣਾ ਪੈਂਦਾ ਆ।
ਹੁਣ ਦੇਖੋ, ਤੁਹਾਡੇ ਸਵਾਲ ਦੇ ਵਿੱਚ ਹੀ ਜਵਾਬ ਹੈ। ਤੁਸੀਂ ਮੈਨੂੰ ਆਪ ਕਿਹਾ ਕਿ ਮੁੱਖ ਮੰਤਰੀ ਸਾਹਿਬ ਇਲਾਜ ਕਰਾਉਣ ਲਈ ਅਪੋਲੋ ਜਾ ਰਹੇ ਨੇ ਔਰ ਦਾਅਵਾ ਇਹ ਕਰਦੇ ਨੇ ਕਿ ਆਮ ਆਦਮੀ ਕਲੀਨਿਕ ਦੇ ਵਿੱਚ ਕਰੋੜਾਂ ਬੰਦੇ ਪੰਜਾਬ ਦੇ ਇਲਾਜ ਕਰਾ ਗਏ ਔਰ ਆਮ ਆਦਮੀ ਕਲੀਨਿਕ ਦੇ ਰਾਹੀਂ ਪੰਜਾਬ ਦੀ ਜਿਹੜੀ ਸਿਹਤ ਸਹੂਲਤਾਂ ਉਹਨਾਂ ਦੇ ਵਿੱਚ ਬਹੁਤ ਵੱਡਾ ਸੁਧਾਰ ਹੋਇਆ।
ਹੂੰ
ਹੁਣ ਤੁਸੀਂ ਦੇਖੋ ਕਿ ਜੇਕਰ ਪੰਜਾਬ ਦੀ ਸਿਹਤ ਸਹੂਲਤਾਂ 'ਚ ਸੁਧਾਰ ਹੋਇਆ ਜਾਂ ਪੰਜਾਬ ਦੇ ਹਸਪੀਟਲਾਂ ਨੂੰ ਤੁਸੀਂ ਸਰਕਾਰੀ ਨੂੰ ਇੰਨਾ ਹੀ ਚੰਗਾ ਕਰ ਦਿੱਤਾ, ਤੇ ਫਿਰ ਤੁਹਾਨੂੰ ਦਿੱਲੀ ਜਾ ਕੇ ਇਲਾਜ ਕਰਾਉਣ ਦੀ ਕਿਉਂ ਲੋੜ ਪਈ?
ਜੀ, ਬਿਲਕੁਲ।
ਆਮ ਆਦਮੀ ਕਲੀਨਿਕ ਦਾ ਸੱਚ ਇਹ ਹੈ ਕਿ ਉੱਥੇ ਸਿਰ ਦਰਦ ਦੀ ਜਾਂ ਢਿੱਡ ਦੁਖਣ ਦੀ ਦਵਾਈ ਤੋਂ ਇਲਾਵਾ ਮੈਨੂੰ ਨਹੀਂ ਲੱਗਦਾ ਕੋਈ ਦਵਾਈ ਉੱਥੇ ਮਿਲਦੀ ਹੈ।
ਪਰ ਇਹ ਤਾਂ ਕਹਿੰਦੇ ਨੇ ਵੀ ਟੈਸਟ ਵੀ ਉੱਥੇ ਫ੍ਰੀ ਹੁੰਦੇ ਨੇ ਜਨਤਾ ਦੇ।
ਇੱਕ ਵਾਰੀ ਜਾ ਕੇ ਦੇਖਣ ਤਾਂ ਸਹੀ, ਜੇ ਦਾਅਵਾ ਕਰਦੇ ਨੇ ਤੇ ਜਾਣ, ਕੈਮਰੇ ਲੈ ਕੇ ਉੱਥੇ ਸਰਵੇ ਕਰਨ ਕਿ ਕਿਆ ਸਹੂਲਤਾਂ ਉੱਥੇ ਮਿਲਦੀਆਂ ਨੇ। ਆਮ ਆਦਮੀ ਕਲੀਨਿਕ ਦੇ ਵਿੱਚ ਕੋਈ ਟੈਸਟ ਤਾਂ ਦੂਰ ਦੀ ਗੱਲ ਹੈ, ਦਵਾਈਆਂ ਵੀ ਜਿਹੜੀਆਂ ਇਹ ਦਾਅਵਾ ਕਰਦੇ ਉਹ ਵੀ ਪੂਰੀਆਂ ਨਹੀਂ ਮਿਲਦੀਆਂ।
ਤੇ ਹਾਂਜੀ,
ਔਰ ਜਿਹੜੀ ਸਰਕਾਰੀ ਹਸਪੀਟਲਾਂ ਦੀ ਪੋਜੀਸ਼ਨ ਹੈ, ਉਹ ਜਿੱਦਾਂ ਇਹ ਕਹਿੰਦੇ ਸੀ ਕਿ ਅਸੀਂ ਪੰਜਾਬ ਦੇ ਹਸਪੀਟਲਾਂ ਨੂੰ ਦਿੱਲੀ ਮਾਡਲ, ਦਿੱਲੀ ਦੀ ਤਰਜ਼ ਤੇ ਇੱਦਾਂ ਦਾ ਕਰ ਦਾਂਗੇ, ਉੱਦਾਂ ਦਾ ਕਰ ਦਾਂਗੇ, ਪੰਜਾਬ ਦੇ ਹਸਪੀਟਲਾਂ ਦੇ ਵਿੱਚ ਵੀ ਕੋਈ ਫੈਸਿਲਿਟੀ ਦੇ ਵਿੱਚ ਚੇਂਜ ਨਹੀਂ ਆਇਆ। ਜੇ ਕਿਉਂਕਿ ਪਿਛਲੇ ਸੱਤਰ ਸਾਲਾਂ ਦਾ ਹਵਾਲਾ ਦਿੰਦੇ ਸੀ ਕਿ ਪਿਛਲੇ ਸੱਤਰ ਸਾਲਾਂ 'ਚ ਕੁਝ ਨਹੀਂ ਹੋਇਆ, ਪੈਸਾ ਖਾਧਾ ਸਰਕਾਰਾਂ ਨੇ, ਠੀਕ ਹੈ ਖਾਧਾ ਹੋਊਗਾ, ਪਰ ਤੁਸੀਂ ਹੁਣ ਦੱਸੋ ਕਿ ਤੁਹਾਡੇ ਕੋਲ ਹੁਣ ਸਮਾਂ ਹੈ ਤੇ ਤੁਸੀਂ ਕੀ ਕੀਤਾ?
ਜੀ
ਕਿਆ ਤੁਸੀਂ ਸਰਕਾਰੀ ਹਸਪੀਟਲਾਂ ਦਾ ਸੁਧਾਰ ਕੀਤਾ?
ਮੇਰਾ ਇਹ ਸਾਡਾ ਜਿਹੜਾ ਤੁਸੀਂ ਪਹਿਲਾਂ ਅਸੀਂ ਸਟਾਰਟਿੰਗ 'ਚ ਐਨ ਜੀ ਓ ਦੀ ਗੱਲ ਕੀਤੀ, ਰੋਟਰੀ ਕਲੱਬ, ਰੋਟਰੀ ਕਲੱਬ ਦੇ ਰਾਹੀਂ ਅਸੀਂ ਇੱਕ ਰੋਟਰੀ ਅੰਨਪੂਰਨਾ ਰਸੋਈ ਦੀ ਸ਼ੁਰੂਆਤ ਕੀਤੀ ਸੀਗੀ ਸਿਵਲ ਹਸਪੀਟਲ ਦੇ ਵਿੱਚ ਨੰਗਲ 'ਚ।
ਜੀ
ਅਸੀਂ ਦੇ ਸੰਡੇ ਸਾਡਾ ਕਲੱਬ ਸਾਰੇ ਪੇਸ਼ੈਂਟਸ ਨੂੰ ਲੰਚ ਮੀਲ ਪ੍ਰੋਵਾਈਡ ਕਰਦਾ ਹੈ। ਇਹ ਡਿਸੀਜਨ ਅਸੀਂ ਇਸ ਕਰਕੇ ਲਿਆ ਸੀਗਾ ਕਿਉਂਕਿ ਅਸੀਂ ਜਦੋਂ ਉੱਥੇ ਜਾ ਕੇ ਦੇਖਿਆ, ਨਾ ਉੱਥੇ ਕੋਈ ਕੈਂਟੀਨ ਹੈ, ਨਾ ਕੋਈ ਸਰਕਾਰ ਵੱਲੋਂ ਜਿਹੜੇ ਮਰੀਜ਼ ਦਾਖਲ ਹੁੰਦੇ ਆ ਉਹਨਾਂ ਨੂੰ ਕੋਈ ਖਾਣ ਪੀਣ ਦੀ ਫੈਸਿਲਿਟੀ ਹੈ। ਉਹਨਾਂ ਸਾਰੇ ਮਰੀਜ਼ਾਂ ਨੂੰ, ਜਿਨ੍ਹਾਂ ਦੇ ਨਾਲ ਤਾਂ ਚਲੋ ਕੋਈ ਲੋਕਲ ਅਟੈਂਡੈਂਟ ਆ, ਉਹ ਤਾਂ ਘਰੋਂ ਆਪਣਾ ਇੰਤਜ਼ਾਮ ਕਰ ਲੂਗਾ ਵਿਚਾਰਾ, ਜਿਹਦੇ ਨਾਲ ਕੋਈ ਹੈ ਹੀ ਨਹੀਂ, ਉਹਨੂੰ ਪਹਿਲਾਂ ਤਾਂ ਮਾਰਕੀਟ 'ਚ ਜਾਣਾ ਪੈਂਦਾ ਦੋ ਕਿਲੋਮੀਟਰ ਦੂਰ ਖਾਣਾ ਖਾਣ ਦੀ ਲਈ। ਵਿਚਾਰਾ ਇੱਕ ਤਾਂ ਬਿਮਾਰ ਹੈ, ਸੱਟ ਵੱਜੀ ਹੁੰਦੀ ਹੈ ਤੇ ਉਹ ਪਹਿਲਾਂ ਰੋਟੀ ਲੱਭਦਾ ਫਿਰਦਾ, ਉਹਦਾ ਨਾਲ ਜਿਹੜਾ ਉਹਦਾ ਅਟੈਂਡੈਂਟ ਹੁੰਦਾ।
ਬਿਲਕੁਲ। ਹੂੰ
ਅਸੀਂ ਇਹ ਫੈਸਲਾ ਇਸੀ ਕਰਕੇ ਲਿਆ ਸੀ ਕਲੱਬ ਵੱਲੋਂ ਕਿ ਚਲੋ ਅਸੀਂ ਇੱਕ ਸ਼ੁਰੂਆਤ ਕਰਾਂਗੇ ਤੇ ਹੋ ਸਕਦਾ ਸਾਨੂੰ ਦੇਖ ਕੇ ਸਰਕਾਰ ਸ਼ਾਇਦ ਕੋਈ ਇਨੀਸ਼ੀਏਟਿਵ ਲਵੇ ਕਿ ਇਹਨੂੰ ਪੂਰੇ ਹਫਤੇ ਦੇ ਲਈ ਆਪਾਂ ਕਰੀਏ ਤੇ ਸਾਡੀ ਕੋਈ ਮਦਦ ਕਰ ਦੇਵੇ ਕਲੱਬ ਦੀ। ਤੁਸੀਂ ਇਹ ਮੰਨ ਕੇ ਚੱਲੋ, ਮਦਦ ਤਾਂ ਦੂਰ ਦੀ ਗੱਲ ਹੈ, ਕੋਈ ਦੇਖਣ ਨਹੀਂ, ਪੁੱਛਣ ਤੱਕ ਨਹੀਂ ਆਇਆ ਕਿ ਤੁਸੀਂ ਕਰ ਰਹੇ ਹੋ ਤੇ ਸਾਡਾ ਕੋਈ ਯੋਗਦਾਨ ਇਸ 'ਚ ਪੈਂਦਾ ਤੇ ਅਸੀਂ ਵੀ ਪਾ ਦਿੰਦੇ ਹਾਂ।
ਜੀ।
ਮਤਲਬ ਇਹ ਹਾਲਾਤ ਨੇ। ਔਰ ਜਿਹੜਾ ਪੇਸ਼ੈਂਟ ਆ ਗਿਆ, ਕੋਈ ਥੋੜ੍ਹਾ ਜਿਹਾ ਸੀਰੀਅਸ ਲੱਗਦਾ, ਪੀਜੀਆਈ ਰੈਫਰ ਕਰ ਦਿਓ ਜੀ, ਇੱਥੇ ਸਾਡੇ ਵੱਸ ਦਾ ਕੇਸ ਨਹੀਂ ਹੈਗਾ, ਇਹਨੂੰ ਪੀਜੀਆਈ ਰੈਫਰ ਕਰ ਦਿਓ ਜੀ। ਇਹ ਹਾਲਾਤ।
ਤੇ ਲਾਸਟ ਸਵਾਲ ਹੋਏਗਾ ਕਿ ਤੁਹਾਡੇ ਕਾਂਗਰਸ ਦੀ ਗੱਲ ਕੀਤੀ ਜਾਵੇ ਕਿ ਰੋਪੜ ਦਾ ਜਿਹੜਾ ਜ਼ਿਲ੍ਹਾ ਪ੍ਰਧਾਨ ਹੈ, ਪਿਛਲੇ ਦਿਨੀ ਮਰਹੂਮ ਜਿਹੜੇ ਚਹਿੜੀਆਂ ਸਾਹਿਬ ਸੀ ਉਹਨਾਂ ਦਾ ਜਿਹੜਾ ਦੇਹਾਂਤ ਹੋਇਆ ਸੀ, ਉਸ ਤੋਂ ਬਾਅਦ ਇੱਕ ਨਵੀਂ ਚਰਚਾ ਛਿੜੀ ਹੋਈ ਹੈ ਕਿ ਰੋਪੜ ਦਾ ਜ਼ਿਲ੍ਹਾ ਪ੍ਰਧਾਨ ਲੱਗੇਗਾ, ਵੀ ਆਉਣ ਵਾਲੇ ਕੁਝ ਦਿਨਾਂ 'ਚ ਲੱਗੇਗਾ, ਸ਼ਾਇਦ ਤੁਸੀਂ ਦੇਖਿਆ ਵੀ ਹੋਣਾ ਵੀ ਸੂਤਰਾਂ ਦੇ ਹਵਾਲੇ ਤੋਂ ਖਬਰ ਜਾਂ ਇੱਦਾਂ ਕਿਵੇਂ ਹੈ, ਉਹਦੇ 'ਚ ਤੁਹਾਡਾ ਨਾਂ ਵੀ ਕਿਤੇ ਨਾ ਕਿਤੇ ਮੋਹਰਲੀ ਕਤਾਰ ਦੇ ਵਿੱਚ ਹੈ। ਕਿਸ ਤਰੀਕੇ ਨਾਲ ਦੇਖਦੇ ਹੋ ਵੀ ਤੁਸੀਂ ਹੋ ਉਸ ਕਤਾਰ 'ਚ ਜਾਂ ਨਹੀਂ?
ਖਬਰ ਦੀ ਜਿਹੜੀ ਤੁਸੀਂ ਗੱਲ ਕੀਤੀ ਹੈ ਤੇ ਇਹ ਮੇਰੇ ਵੀ ਸੁਣਨ ਚ ਆਇਆ ਕਿ ਖਬਰ ਕਿਤੇ ਆ ਚੱਲ ਰਹੀ ਹੈ ਚੈਨਲ ਤੇ ਜਾਂ ਕਿਸੇ ਦੇ ਉੱਤੇ ਕਿਸੇ ਨੇ ਪੋਸਟ ਪਾਈ ਹੋਈ ਹੈ, ਲੇਕਿਨ ਦੇਖੋ, ਮੇਰਾ ਇਹ ਮੰਨਣਾ ਨਿੱਜੀ ਤੌਰ ਤੇ, ਮੈਂ ਵੈਸੇ ਮੈਂ ਨਹੀਂ ਕਤਾਰ 'ਚ ਨਾ ਮੈਂ ਆਪਣੇ ਆਪ ਨੂੰ ਗਿਣਦਾ, ਕਿਉਂਕਿ ਮੇਰਾ ਇਹ ਮੰਨਣਾ ਹੈ ਕਿ ਜਿਹੜੇ ਅਹੁਦੇ ਹੈ ਨਾ, ਜ਼ਿਲ੍ਹਾ ਪ੍ਰਧਾਨਗੀ ਹੋ ਗਈ, ਕੋਈ ਹੋਰ ਪ੍ਰਧਾਨਗੀ ਹੋ ਗਈ, ਇਹਦੇ ਨਾਲੋਂ ਜ਼ਿਆਦਾ ਜ਼ਰੂਰੀ ਇਹ ਚੀਜ਼ਾਂ ਨੇ ਕਿ ਅਸੀਂ ਆਪਣੇ ਜੋ ਅਸੀਂ ਸਾਡੀ ਜ਼ਿੰਮੇਵਾਰੀ ਹੈ, ਪਹਿਲਾਂ ਤਾਂ ਪਾਰਟੀ ਦੇ ਪ੍ਰਤੀ ਹੈ, ਉਹ ਨਿਭਾਈਏ, ਔਰ ਉਸ ਤੋਂ ਬਾਅਦ ਆਪਣੇ ਸਮਾਜ ਦੇ ਪ੍ਰਤੀ ਜੋ ਸਾਡੀ ਜ਼ਿੰਮੇਵਾਰੀ ਬਣਦੀ ਹੈ ਉਹਨੂੰ ਪੂਰਾ ਕਰੀਏ। ਇਹ ਜਿਹੜੇ ਅਹੁਦੇ ਹੈ ਤੁਹਾਡੇ ਹੋਰ ਪਾਰਟੀ ਦੇ ਵਿੱਚ, ਸਮਾਜ ਦੇ ਵਿੱਚ, ਇਹ ਤੁਹਾਨੂੰ ਲੋਕ ਆਪਣੇ ਆਪ ਫਿਰ ਉਹ ਕ੍ਰੈਡਿਟ ਦਿੰਦੇ ਨੇ ਜੇਕਰ ਤੁਸੀਂ ਇਲਾਕੇ ਦੇ ਲੋਕਾਂ ਦੀ ਮਦਦ ਕਰ ਸਕਦੇ ਹੋ, ਉਹਨਾਂ ਦੇ ਨਾਲ ਖੜਦੇ ਹੋ, ਉਹਨਾਂ ਦੀ ਸੇਵਾ ਕਰਦੇ ਹੋ।
ਜੀ।
ਇਹ ਮੇਰਾ ਨਿੱਜੀ ਤੌਰ ਦੇ ਉੱਤੇ ਮੰਨਣਾ ਹੈ। ਬਾਕੀ ਅਗਰ ਪਾਰਟੀ ਕੋਈ ਜ਼ਿੰਮੇਵਾਰੀ ਦਊਗੀ ਤਾਂ ਆਪਾਂ ਉਹ ਤੋਂ ਕਦੀ ਭੱਜੇ ਨਹੀਂ, ਨਾ ਕਦੀ ਭੱਜਾਂਗੇ, ਕਿਉਂਕਿ ਮੈਂ ਹਮੇਸ਼ਾ ਤੋਂ ਕਾਂਗਰਸ ਪਾਰਟੀ ਦੇ ਨਾਲ ਖੜ੍ਹਾ ਔਰ ਅੱਗੇ ਵੀ ਆਉਣ ਵਾਲੇ ਸਮੇਂ ਦੇ ਵਿੱਚ ਹਿੱਕ ਠੋਕ ਕੇ ਕਾਂਗਰਸ ਪਾਰਟੀ ਦੇ ਨਾਲ ਖੜਾਂਗੇ।
ਲੇਕਿਨ ਮੇਰਾ ਇਹ ਮੰਨਣਾ ਹੈ ਕਿ ਇਹ ਜਿਹੜੀਆਂ ਚੀਜ਼ਾਂ ਹੈ, ਅਹੁਦਿਆਂ ਦੀਆਂ ਚਰਚਾਵਾਂ ਜਾਂ ਹੋਰ ਚੀਜ਼ਾਂ, ਇਹਨਾਂ ਤੋਂ ਜਿਹੜੀ ਵੱਡੀ ਚੀਜ਼ ਹੈ ਉਹ ਪਾਰਟੀ ਦੀ ਸੇਵਾ ਹੈ, ਆਪਣੇ ਸਮਾਜ ਦੀ ਸੇਵਾ ਹੈ। ਔਰ ਮੇਰਾ ਹਲੇ ਜਿਹੜਾ ਪੂਰਾ ਫੋਕਸ ਹੈ ਨਾ, ਮੇਰਾ ਇਸੀ ਚੀਜ਼ ਦੇ ਉੱਤੇ ਹੈ ਕਿ ਮੈਂ ਜਿੰਨਾ ਆਪਣੇ ਸਮਾਜ ਦੇ ਕੰਮ ਆ ਸਕਾਂ, ਆਪਣੀ ਪਾਰਟੀ ਦੇ ਕੰਮ ਆ ਸਕਾਂ, ਮੈਂ ਉਨਾ ਆਪਣੇ ਪੱਧਰ ਤੇ ਹਮੇਸ਼ਾ ਪੂਰੀ ਕੋਸ਼ਿਸ਼ ਕਰਦਾ ਰਹਿੰਦਾ। ਬਾਕੀ ਜਦੋਂ ਪਾਰਟੀ ਨੂੰ ਸਹੀ ਲੱਗੇਗਾ, ਅਗਰ ਪਾਰਟੀ ਕਦੀ ਮੌਕਾ ਦੇਵੇਗੀ, ਬੁਲਾਊਗੀ ਕਿਸੇ ਅਹੁਦੇ ਦੇ ਲਈ, ਪਾਰਟੀ ਮੈਨੂੰ ਯੋਗ ਸਮਝਦੀ ਹੋਊਗੀ, ਮੇਰੇ ਨਾਲ ਗੱਲ ਕਰੇਗੀ, ਤਾਂ ਪੂਰੀ ਜ਼ਿੰਮੇਵਾਰੀ ਦੇ ਨਾਲ ਉਹ ਜਿਹੜੀ ਜ਼ਿੰਮੇਵਾਰੀਆਂ ਨਿਭਾਵਾਂਗੇ, ਕੋਈ ਇਹੋ ਜਿਹੀ ਗੱਲ ਨਹੀਂ।
ਧੰਨਵਾਦ ਸੋਨੀ ਸਾਹਿਬ, ਧੰਨਵਾਦ ਤੁਸੀਂ ਸਮਾਂ ਦਿੱਤਾ, ਧੰਨਵਾਦ ਜੀ।
ਬਹੁਤ ਬਹੁਤ ਧੰਨਵਾਦ।